ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories classic ਵਿੱਚ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਇਆ ਤੁਹਾਡੇ ਲਈ ਅੱਜ ਇੱਕ ਫੇਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਬਾਕੀ ਕਹਾਣੀਆਂ ਦੀ ਤਰ੍ਹਾਂ ਇਸ ਨੂੰ ਬਹੁਤ ਪਸੰਦ ਕਰੋਗੇ। ਸ਼ੁਰੂ ਕਰਦੇ ਹਾਂ ਦੋਸਤੋ ਆਪਣੀ ਅੱਜ ਦੀ ਕਹਾਣੀ। ਜਦੋਂ ਵੀ ਗੁਰਪ੍ਰੀਤ ਆਪਣੀਆਂ ਕੁੜੀਆਂ ਨੂੰ ਪੜ੍ਹਾਉਂਦੀ ਤਾਂ ਉਸ ਦੀ ਸੱਸ ਉਸ ਨਾਲ ਲੜਨ ਲੱਗ ਜਾਂਦੀ ਕਿ ਮੇਰੇ ਪੁੱਤ ਦੀ ਕਮਾਈ ਬਰਬਾਦ ਕਰ ਰਹੀ ਹੈ। ਤਾਂ ਇੱਕ ਦਿਨ ਗੁਰਪ੍ਰੀਤ ਨੇ ਆਪਣੀ ਸੱਸ ਨੂੰ ਕਿਹਾ ਕਿ ਤੂੰ ਆਪਣੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਹੈ, ਇਸ ਲਈ ਅੱਜ ਉਹ ਧੱਕੇ ਖਾ ਰਹੇ ਹਨ, ਇਸ ਲਈ ਤੂੰ ਮੇਰੀਆਂ ਕੁੜੀਆਂ ਨੂੰ ਪੜ੍ਹ ਲੈਣ ਦੇ। ਇਹ ਸੁਣ ਕੇ ਉਸ ਦੀ ਸੱਸ ਗੁੱਸੇ ਨਾਲ ਅੱਗ ਬਬੂਲਾ ਹੋ ਗਈ ਤੇ ਉਸਨੇ ਗੁਰਪ੍ਰੀਤ ਨੂੰ ਬਹੁਤ ਕੁੱਟਿਆ ਮਾਰਿਆ ਤੇ ਜ਼ਖਮੀ ਕਰ ਦਿੱਤਾ ਅਤੇ ਕੁੜੀਆਂ ਸਮੇਤ ਤਲਾਕ ਦੇ ਕੇ ਘਰੋਂ ਕੱਢ ਦਿੱਤਾ। ਪਰ ਗੁਰਪ੍ਰੀਤ ਨੇ ਹਿੰਮਤ ਨਹੀਂ ਹਾਰੀ ਤੇ ਖੁਦ ਤਕਲੀਫਾਂ ਹੰਢਾ ਕੇ ਆਪਣੀਆਂ ਧੀਆਂ ਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਾਇਆ। ਤੇ ਜਦੋਂ ਇੱਕ ਦਿਨ ਸੱਸ ਉਹਨਾਂ ਦੇ ਹਸਪਤਾਲ ਗਈ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਕੁੜੀਆਂ ਉੱਥੇ। ਕਿੱਥੇ ਜਾ ਰਹੀ ਹੈ ਗੁਰਪ੍ਰੀਤ? ਗੁਰਪ੍ਰੀਤ ਤਿੰਨਾਂ ਕੁੜੀਆਂ ਦਾ ਹੱਥ ਫੜ ਕੇ ਘਰੋਂ ਬਾਹਰ ਨਿਕਲ ਰਹੀ ਸੀ ਜਦੋਂ ਉਸ ਦੀ ਸੱਸ ਨੇ ਉਸ ਨੂੰ ਦੇਖ ਲਿਆ। ਗੁਰਪ੍ਰੀਤ ਲੰਬਾ ਸਾਹ ਲੈ ਕੇ ਰਹਿ ਗਈ ਅਤੇ ਉਸਨੇ ਕਿਹਾ, ਮੈਂ ਆਪਣੀਆਂ ਕੁੜੀਆਂ ਦਾ ਸਕੂਲ ਵਿੱਚ ਐਡਮਿਸ਼ਨ ਕਰਾਉਣ ਜਾ ਰਹੀ ਹਾਂ ਮੰਮੀ ਜੀ। ਵੱਡੀ ਕੁੜੀ 7 ਸਾਲ ਦੀ ਹੋ ਗਈ ਹੈ ਤੇ ਛੋਟੀਆਂ ਦੋਵੇਂ ਜੌੜੀਆਂ ਸੀ, ਦੋਵੇਂ 5 ਸਾਲ ਦੀਆਂ ਹੋ ਗਈਆਂ ਹਨ। ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ। ਗੁਰਪ੍ਰੀਤ ਨੇ ਕਿਹਾ ਤਾਂ ਸੱਸ ਅੱਖਾਂ ਕੱਢ ਕੇ ਅੱਗੇ ਹੋ ਗਈ ਤੇ ਕਹਿਣ ਲੱਗੀ, ਕੀ ਕਿਹਾ? ਸਕੂਲ ਵਿੱਚ ਐਡਮਿਸ਼ਨ? ਇੰਨੇ ਪੈਸੇ ਕਿੱਥੋਂ ਆਉਣਗੇ ਤੇਰੇ ਕੋਲ ਜੋ ਤੂੰ ਇਹਨਾਂ ਦਾ ਐਡਮਿਸ਼ਨ ਕਰਵਾਉਣ ਜਾ ਰਹੀ ਹੈ? ਸੱਸ ਨੇ ਗੁੱਸੇ ਨਾਲ ਗੁਰਪ੍ਰੀਤ ਦੇ ਬੈਗ ਨੂੰ ਦੇਖਿਆ। ਗੁਰਪ੍ਰੀਤ ਨੇ ਮਜ਼ਬੂਤੀ ਨਾਲ ਆਪਣੇ ਬੈਗ ਨੂੰ ਦੋਵਾਂ ਹੱਥਾਂ ਨਾਲ ਫੜ ਲਿਆ ਤੇ ਕਿਹਾ ਕਿ ਮੰਮੀ ਜੀ, ਗੁਰਵਿੰਦਰ ਦੀ ਤਨਖਾਹ ਆਈ ਸੀ, ਉਸਨੇ ਕੁਝ ਪੈਸੇ ਮੈਨੂੰ ਖਰਚੇ ਲਈ ਦੇ ਦਿੱਤੇ ਸੀ, ਉਹ ਮੈਂ ਜਮ੍ਹਾਂ ਕਰਕੇ ਬੱਚਿਆਂ ਦੇ ਸਕੂਲ ਦੀ ਫੀਸ ਦੀ ਵਿਵਸਥਾ ਕੀਤੀ ਹੈ, ਕਿਉਂਕਿ ਪੈਸੇ ਤਾਂ ਕਿਤੇ ਨਾ ਕਿਤੇ ਲੱਗ ਹੀ ਜਾਣਗੇ, ਇਸ ਲਈ ਮੈਨੂੰ ਅੱਜ ਇਹਨਾਂ ਦੇ ਨਾਮ ਲਿਖਵਾ ਲੈਣ ਦਿਓ। ਉਸਨੇ ਸੱਸ ਅੱਗੇ ਮਿੰਨਤ ਕੀਤੀ, ਪਰ ਸੱਸ ਤਾਂ ਅੱਗ ਬਬੂਲਾ ਹੋ ਉੱਠੀ। ਉਸਨੇ ਅੱਗੇ ਹੋ ਕੇ ਗੁਰਪ੍ਰੀਤ ਤੋਂ ਬੈਗ ਖੋਹ ਲਿਆ ਤੇ ਕਿਹਾ, ਮੇਰਾ ਪੁੱਤ ਮਿਹਨਤ ਇਸ ਲਈ ਨਹੀਂ ਕਰਦਾ ਕਿ ਤੂੰ ਆਪਣੀਆਂ ਇਹਨਾਂ ਮੁਸੀਬਤਾਂ ਦੀਆਂ ਪੋਟਲੀਆਂ ਨੂੰ ਸਕੂਲ ਵਿੱਚ ਪੜ੍ਹਾਉਂਦੀ ਫਿਰੇਂ। ਕੋਈ ਜ਼ਰੂਰਤ ਨਹੀਂ ਹੈ ਇਹਨਾਂ ਨੂੰ ਪੜ੍ਹਾਉਣ ਦੀ। ਇਹਨਾਂ ਨੇ ਕਿਹੜਾ ਤੀਰ ਮਾਰ ਲੈਣਾ ਹੈ ਸਕੂਲ ਵਿੱਚ ਪੜ੍ਹ ਕੇ। ਇਹਨਾਂ ਨੂੰ ਘਰ ਦੇ ਕੰਮਕਾਰ ਸਿਖਾਇਆ ਕਰ ਤੇ ਇਹ ਪੈਸੇ ਕਿੱਥੇ ਲੈ ਕੇ ਜਾ ਰਹੀ ਹੈ? ਮੈਂ ਕੱਲ੍ਹ ਦੱਸਿਆ ਸੀ ਕਿ ਅੱਜ ਜੱਸੀ ਆ ਰਹੀ ਹੈ, ਉਸ ਦੇ ਲਈ ਕੁਝ ਖਾਣ ਨੂੰ ਬਣਾ ਲੈ। ਪਰ ਤੂੰ ਤਾਂ ਮੇਰੇ ਪੁੱਤ ਤੇ ਧੀ ਦੋਵਾਂ ਦੀ ਹੀ ਦੁਸ਼ਮਣ ਬਣ ਗਈ ਹੈ। ਪੁੱਤ ਦੀ ਕਮਾਈ ਉਡਾ ਰਹੀ ਹੈ ਤੇ ਧੀ ਨੂੰ ਕੁਝ ਚੰਗਾ ਖਵਾਉਣ ਨੂੰ ਤਿਆਰ ਨਹੀਂ ਹੈ। ਲਿਆ ਪੈਸੇ ਮੈਨੂੰ ਦੇ, ਮੈਂ ਖੁਦ ਹੀ ਬਾਜ਼ਾਰ ਤੋਂ ਸਮਾਨ ਲੈ ਕੇ ਆਵਾਂ। ਸੱਸ ਨੇ ਪਰਸ ਵਿੱਚੋਂ ਸਾਰੇ ਪੈਸੇ ਕੱਢ ਕੇ ਆਪਣੇ ਕੋਲ ਰੱਖ ਲਏ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਸਨੇ ਕਿਹਾ, ਪਰ ਮੰਮੀ ਜੀ, ਕੁੜੀਆਂ ਦਾ ਸਕੂਲ। ਉਸਨੇ ਕਿਹਾ ਤਾਂ ਸੱਸ ਨੇ ਗੁਰਪ੍ਰੀਤ ਦੇ ਨਾਲ ਮਾਸੂਮੀਅਤ ਨਾਲ ਖੜ੍ਹੀਆਂ ਕੁੜੀਆਂ ਤੇ ਇੱਕ ਗੁੱਸੇ ਭਰੀ ਨਜ਼ਰ ਮਾਰੀ ਤੇ ਵੱਡੀ ਨੂੰ ਤਾਂ ਇੱਕ ਜ਼ੋਰ ਨਾਲ ਥੱਪੜ ਵੀ ਲਗਾ ਦਿੱਤਾ ਅਤੇ ਕਿਹਾ, ਕੋਈ ਲੋੜ ਨਹੀਂ ਹੈ ਇਹਨਾਂ ਨੂੰ ਪੜ੍ਹਾਉਣ ਦੀ। ਇਹਨਾਂ ਨੇ ਕਿਹੜਾ ਕੱਲ੍ਹ ਨੂੰ ਆਪਣਾ ਸਹਾਰਾ ਬਣਨਾ ਹੈ। ਜਿਸ ਤਰ੍ਹਾਂ ਤੂੰ ਮਨਹੂਸ ਹੈ, ਬਿਲਕੁਲ ਇਸੇ ਤਰ੍ਹਾਂ ਹੀ ਤੇਰੀਆਂ ਕੁੜੀਆਂ ਵੀ ਮਨਹੂਸ ਹਨ। ਨੋਚ ਕੇ ਖਾ ਗਈਆਂ ਮੇਰੇ ਪੁੱਤ ਗੁਰਵਿੰਦਰ ਨੂੰ। ਹੁਣ ਹਟ ਅੱਗੋਂ। ਸੱਸ ਨੇ ਗੁਰਪ੍ਰੀਤ ਨੂੰ ਧੱਕਾ ਦੇ ਦਿੱਤਾ ਤੇ ਘਰੋਂ ਬਾਹਰ ਚਲੀ ਗਈ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਹ ਉੱਥੇ ਹੀ ਖੜ੍ਹੀ ਰਹਿ ਗਈ। ਉਹ ਪਿਛਲੇ ਕਈ ਮਹੀਨਿਆਂ ਤੋਂ ਕੁੜੀਆਂ ਦਾ ਸਕੂਲ ਵਿੱਚ ਐਡਮਿਸ਼ਨ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸੱਸ ਵੀ ਤਿਆਰ ਹੀ ਨਹੀਂ ਹੁੰਦੀ ਸੀ। ਆਸ-ਪਾਸ ਦੇ ਸਾਰੇ ਘਰਾਂ ਦੇ ਬੱਚੇ ਸਕੂਲ ਜਾਂਦੇ ਸੀ। ਗੁਰਪ੍ਰੀਤ ਦੀਆਂ ਕੁੜੀਆਂ ਉਹਨਾਂ ਬੱਚਿਆਂ ਨੂੰ ਸਾਫ਼ ਤੇ ਸੁਥਰੇ ਯੂਨੀਫਾਰਮ ਵਿੱਚ ਸਕੂਲ ਜਾਂਦੇ ਦੇਖਦੀਆਂ ਤਾਂ ਖੁਦ ਵੀ ਸਕੂਲ ਜਾਣ ਲਈ ਕਹਿੰਦੀਆਂ। ਖੁਦ ਗੁਰਪ੍ਰੀਤ ਦੇ ਦਿਲ ਵਿੱਚ ਵੀ ਇਹੀ ਇੱਛਾ ਹੁੰਦੀ। ਖੁਦ ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਇਸ ਲਈ ਗੁਰਵਿੰਦਰ ਵਰਗੇ ਮਾਮੂਲੀ ਨੌਕਰੀ ਕਰਨ ਵਾਲੇ ਇਨਸਾਨ ਦੇ ਨਾਲ ਉਸ ਦਾ ਵਿਆਹ ਹੋ ਗਿਆ ਸੀ। ਇੱਕ ਨਨਾਣ ਸੀ ਜੋ ਹਰ ਦੂਜੇ ਦਿਨ ਉਸ ਦੇ ਘਰ ਆ ਜਾਂਦੀ ਸੀ ਤੇ ਮਾਂ ਦਾ ਵੱਸ ਨਾ ਚੱਲਦਾ ਕਿ ਘਰ ਵਿੱਚ ਰੱਖੀਆਂ ਸਾਰੀਆਂ ਚੀਜ਼ਾਂ ਚੱਕ ਕੇ ਆਪਣੀ ਧੀ ਨੂੰ ਦੇ ਦੇਵੇ। ਗੁਰਵਿੰਦਰ ਮਹੀਨੇ ਦੀ ਸਾਰੀ ਸੈਲਰੀ ਲਿਆ ਕੇ ਮਾਂ ਦੇ ਹੱਥ 'ਤੇ ਰੱਖਦਾ ਸੀ। ਕੁਝ ਪੈਸੇ ਉਹ ਗੁਰਪ੍ਰੀਤ ਨੂੰ ਦਿੰਦਾ ਸੀ, ਜਿਸ ਨੂੰ ਜੋੜ-ਜੋੜ ਕੇ ਉਸਨੇ ਕੁੜੀਆਂ ਦੀ ਸਕੂਲ ਦੀ ਫੀਸ ਇਕੱਠੀ ਕੀਤੀ ਸੀ, ਪਰ ਅੱਜ ਸੱਸ ਨੇ ਉਹ ਵੀ ਖੋਹ ਲਏ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਉਹ ਚੁੱਪਚਾਪ ਅੰਦਰ ਜਾ ਕੇ ਲੇਟ ਗਈ। ਸੱਸ ਸਮਾਨ ਲੈ ਕੇ ਆਈ ਤੇ ਉਸਨੇ ਖਾਣਾ ਬਣਾਉਣ ਲਈ ਕਿਹਾ। ਥੋੜ੍ਹੀ ਦੇਰ ਦੇ ਬਾਅਦ ਜੱਸੀ ਵੀ ਆਪਣੇ ਬੱਚਿਆਂ ਸਮੇਤ ਆ ਗਈ, ਪਰ ਗੁਰਪ੍ਰੀਤ ਨੇ ਖਾਣਾ ਬਣਾ ਕੇ ਉਸ ਦੇ ਸਾਹਮਣੇ ਰੱਖਿਆ ਤਾਂ ਉਹ ਇੱਕ ਅਦਾ ਨਾਲ ਕਹਿੰਦੀ, ਮੰਮੀ, ਪਤਾ ਹੈ ਤੁਹਾਨੂੰ ਸ਼ਹਿਰ ਦੇ ਕਿੰਨੇ ਮਹਿੰਗੇ ਸਕੂਲ ਵਿੱਚ ਮੈਂ ਆਪਣੇ ਬੱਚਿਆਂ ਦਾ ਨਾਮ ਦਾਖਲ ਕਰਵਾਇਆ ਹੈ। ਮੇਰੇ ਸਾਰੇ ਰਿਸ਼ਤੇਦਾਰ ਸੜ ਭੁੱਜ ਗਏ ਹਨ। ਦਿਨ ਰਾਤ ਕਹਿੰਦੇ ਰਹਿੰਦੇ ਨੇ ਕਿ ਮੈਂ ਆਪਣੇ ਘਰ ਵਾਲੇ 'ਤੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ ਜੋ ਮੇਰੀ ਹਰ ਗੱਲ ਮੰਨਦਾ ਹੈ। ਜੱਸੀ ਉੱਚੀ ਉੱਚੀ ਹੱਸੀ ਤੇ ਉਸ ਦੀ ਮਾਂ ਖੁਸ਼ ਹੋ ਗਈ। ਕਹਿੰਦੀ, ਹਾਂ ਹਾਂ, ਬਸ ਇਸ ਤਰ੍ਹਾਂ ਹੀ ਕਾਬੂ ਕਰਕੇ ਰੱਖਣਾ। ਮੈਂ ਚਾਹੁੰਦੀ ਹਾਂ ਕਿ ਜੋ ਕੁਝ ਮੇਰੀ ਧੀ ਦੇ ਕੋਲ ਹੈ ਉਹ ਕਿਸੇ ਹੋਰ ਦੇ ਕੋਲ ਨਾ ਹੋਵੇ। ਦੇਖਣਾ ਸਭ ਇਸ ਤਰ੍ਹਾਂ ਹੀ ਸੜਦੇ ਰਹਿ ਜਾਣਗੇ। ਆਪਣੀ ਸੱਸ ਦੀ ਗੱਲ ਸੁਣ ਕੇ ਗੁਰਪ੍ਰੀਤ ਦਾ ਦਿਲ ਟੁੱਟ ਜਿਹਾ ਗਿਆ। ਉਹ ਸੋਚਣ ਲੱਗੀ ਕਿ ਮੰਮੀ ਜੀ ਆਪਣੀਆਂ ਪੋਤੀਆਂ ਨੂੰ ਤਾਂ ਸਕੂਲ ਵਿੱਚ ਜਾਣ ਨਹੀਂ ਦਿੰਦੀ ਤੇ ਜੱਸੀ ਦੇ ਬੱਚਿਆਂ ਲਈ ਕਿੰਨਾ ਖੁਸ਼ ਹੋ ਰਹੀ ਹੈ। ਅੱਜ ਗੁਰਵਿੰਦਰ ਥੱਕਿਆ ਹਾਰਿਆ ਕੰਮ ਤੋਂ ਵਾਪਸ ਆਇਆ ਤਾਂ ਮਾਂ ਸਿਰ 'ਤੇ ਕੱਪੜਾ ਬੰਨ੍ਹ ਕੇ ਮੰਜੇ 'ਤੇ ਲੇਟੀ ਹੋਈ ਸੀ ਤੇ ਹਾਏ-ਹਾਏ ਕਰ ਰਹੀ ਸੀ। ਗੁਰਵਿੰਦਰ ਕਹਿੰਦਾ, ਕੀ ਹੋਇਆ ਮਾਂ, ਤੇਰੀ ਤਬੀਅਤ ਖਰਾਬ ਹੈ? ਗੁਰਵਿੰਦਰ ਨੇ ਪਰੇਸ਼ਾਨੀ ਨਾਲ ਕਿਹਾ। ਉਹ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਸੀ। ਤਾਂ ਮਾਂ ਅੱਗੋਂ ਕਹਿੰਦੀ, ਤਬੀਅਤ ਖਰਾਬ ਹੋਵੇਗੀ ਹੀ ਨਾ, ਤੇਰੀ ਪਤਨੀ ਨੂੰ ਤਾਂ ਫੁਰਸਤ ਹੀ ਨਹੀਂ ਹੈ ਕਿ ਆ ਕੇ ਮੇਰਾ ਹਾਲ ਚਾਲ ਹੀ ਪੁੱਛ ਲਵੇ। ਸਾਰਾ ਦਿਨ ਆਪਣੀਆਂ ਮੁਸੀਬਤਾਂ ਦੀਆਂ ਪੋਟਲੀਆਂ ਨੂੰ ਸੰਭਾਲਦੀ ਰਹਿੰਦੀ ਹੈ। ਨਾ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਇੱਕ ਤਾਂ ਮੇਰੇ ਪੁੱਤ ਦੇ ਸਿਰ 'ਤੇ ਕੁੜੀਆਂ ਦਾ ਬੋਝ ਪਾ ਦਿੱਤਾ ਤੇ ਉੱਪਰੋਂ ਦਿਨ ਰਾਤ ਮੈਨੂੰ ਗੱਲਾਂ ਸੁਣਾਉਂਦੀ ਰਹਿੰਦੀ ਹੈ। ਮਾਂ ਨੇ ਅੱਖਾਂ ਵਿੱਚ ਝੂਠੇ ਜਿਹੇ ਹੰਝੂ ਭਰ ਕੇ ਕਿਹਾ ਤਾਂ ਗੁਰਵਿੰਦਰ ਗੁੱਸੇ ਨਾਲ ਅੱਗ ਬਬੂਲਾ ਜਿਹਾ ਹੋ ਗਿਆ ਤੇ ਉਸਨੇ ਕਿਹਾ, ਗੁਰਪ੍ਰੀਤ, ਓ ਗੁਰਪ੍ਰੀਤ, ਮਾਂ ਕੀ ਕਹਿ ਰਹੀ ਹੈ? ਤੂੰ ਮਾਂ ਦੀ ਸੇਵਾ ਨਹੀਂ ਕਰਦੀ? ਮੇਰੀ ਮਾਂ ਦਾ ਖਿਆਲ ਨਹੀਂ ਰੱਖਦੀ? ਗੁਰਵਿੰਦਰ ਚਿੱਲਾਇਆ ਤਾਂ ਰਸੋਈ ਵਿੱਚ ਕੰਮ ਕਰਦੀ ਗੁਰਪ੍ਰੀਤ ਘਬਰਾ ਕੇ ਬਾਹਰ ਨਿਕਲ ਆਈ ਤੇ ਕਹਿੰਦੀ, ਕੁਝ ਦੇਰ ਪਹਿਲਾਂ ਤਾਂ ਮੰਮੀ ਬਿਲਕੁਲ ਠੀਕ ਸੀ, ਹੁਣ ਕੀ ਹੋ ਗਿਆ?
ਗੁਰਵਿੰਦਰ, ਮੈਂ ਤਾਂ ਮੰਮੀ ਜੀ ਨੂੰ ਕੋਈ ਦੁੱਖ ਨਹੀਂ ਦਿੰਦੀ, ਉਹ ਵਿਚਾਰੀ ਹੌਲੀ ਜਿਹੀ ਆਵਾਜ਼ ਵਿੱਚ ਬੋਲੀ। ਪਰ ਗੁਰਵਿੰਦਰ ਤਾਂ ਗੁੱਸੇ ਨਾਲ ਪਾਗਲ ਹੋ ਗਿਆ। ਉਸਨੇ ਗੁਰਪ੍ਰੀਤ ਨੂੰ ਬੇਭਾਵ ਦੀਆਂ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਚੁੱਪ ਹੀ ਨਾ ਹੋਇਆ। ਘੰਟਾ ਭਰ ਤੱਕ ਤਾਂ ਉਹ ਗੁਰਪ੍ਰੀਤ ਨੂੰ ਗੱਲਾਂ ਹੀ ਸੁਣਾਉਂਦਾ ਰਿਹਾ। ਫਿਰ ਜਾ ਕੇ ਮਾਂ ਦੇ ਦਿਲ ਨੂੰ ਠੰਡਕ ਮਿਲੀ। ਫਿਰ ਮਾਂ ਨੇ ਮੁਸਕਰਾਉਂਦੇ ਹੋਏ ਕਿਹਾ, ਗੁਰਵਿੰਦਰ, ਚੱਲ ਛੱਡ ਵੀ ਦੇ, ਇਹ ਹੈ ਹੀ ਇਹੋ ਜਿਹੀ ਗਰੀਬ ਪਰਿਵਾਰ ਦੀ, ਇਸ ਨੂੰ ਕੀ ਪਤਾ ਕਿ ਸੱਸ ਤੇ ਘਰ ਵਾਲੇ ਦੀ ਸੇਵਾ ਕਿਵੇਂ ਕਰਦੇ ਆ। ਜਾ ਤੂੰ ਚਾਹ ਬਣਾ ਕੇ ਲਿਆ। ਉਸਨੇ ਗੁਰਪ੍ਰੀਤ ਨੂੰ ਉੱਥੋਂ ਭਜਾ ਦਿੱਤਾ। ਉਹ ਆਪਣੇ ਹੰਝੂ ਪੀਂਦੀ ਵਾਪਸ ਰਸੋਈ ਵਿੱਚ ਆ ਗਈ। ਰਸੋਈ ਦਾ ਸਾਰਾ ਕੰਮ ਕਰਕੇ ਉਹ ਥੱਕੀ ਹਾਰੀ ਜਿਸ ਸਮੇਂ ਬੈੱਡ 'ਤੇ ਜਾ ਕੇ ਲੇਟੀ, ਗੁਰਵਿੰਦਰ ਘਰਾੜੇ ਮਾਰ ਰਿਹਾ ਸੀ। ਤਿੰਨੇ ਕੁੜੀਆਂ ਉਸ ਦਾ ਇੰਤਜ਼ਾਰ ਕਰਦੇ-ਕਰਦੇ ਇੱਧਰ-ਉੱਧਰ ਲੁਟਕ ਰਹੀਆਂ ਸੀ ਤੇ ਸੌਂ ਗਈਆਂ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਕੁੜੀਆਂ ਦੀ ਪੜ੍ਹਾਈ ਉਸ ਦੇ ਲਈ ਬਹੁਤ ਜ਼ਰੂਰੀ ਸੀ, ਪਰ ਉਸ ਨੂੰ ਪਤਾ ਸੀ ਮਹੀਨੇ ਬਾਅਦ ਜਦੋਂ ਗੁਰਵਿੰਦਰ ਦੀ ਸੈਲਰੀ ਆਵੇਗੀ ਤਾਂ ਉਸ ਵਿੱਚ ਜੋ ਥੋੜ੍ਹੇ ਪੈਸੇ ਉਹ ਦੇਵੇਗਾ, ਉਹ ਮਾਂ ਲੈ ਲਵੇਗੀ। ਅਗਲੇ ਦਿਨ ਸਵੇਰੇ ਉਹ ਉੱਠੀ ਤਾਂ ਉਸਨੇ ਸੋਚ ਲਿਆ ਕਿ ਅੱਜ ਮੰਮੀ ਦੀਦੀ ਦੇ ਕੋਲ ਗਈ ਹੈ। ਗੁਰਪ੍ਰੀਤ ਜਲਦੀ ਨਾਲ ਤਿੰਨਾਂ ਕੁੜੀਆਂ ਨੂੰ ਲੈ ਕੇ ਘਰੋਂ ਬਾਹਰ ਨਿਕਲ ਗਈ। ਉਸ ਦੇ ਕੰਨਾਂ ਵਿੱਚ ਸੋਨੇ ਦੀਆਂ ਛੋਟੀਆਂ-ਛੋਟੀਆਂ ਮੁਰਕੀਆਂ ਸੀ, ਜੋ ਉਸ ਦੇ ਪੇਕਿਆਂ ਨੇ ਦਿੱਤੀਆਂ ਸੀ। ਉਸਨੇ ਉਹ ਮੁਰਕੀਆਂ ਬਾਜ਼ਾਰ ਵਿੱਚ ਸੁਨਿਆਰੇ ਨੂੰ ਵੇਚੀਆਂ ਤਾਂ ਚੰਗੇ ਖਾਸੇ ਪੈਸੇ ਮਿਲ ਗਏ। ਉਹ ਇਹ ਪੈਸੇ ਲੈ ਕੇ ਸਿੱਧਾ ਕੁੜੀਆਂ ਦੇ ਸਕੂਲ ਚਲੀ ਗਈ। ਕੁੜੀਆਂ ਹੁਸ਼ਿਆਰ ਸੀ। ਗੁਰਪ੍ਰੀਤ ਨੇ ਘਰ ਵਿੱਚ ਉਹਨਾਂ ਨੂੰ ਕਾਫ਼ੀ ਕੁਝ ਸਿਖਾ ਰੱਖਿਆ ਸੀ। ਸਕੂਲ ਵਾਲਿਆਂ ਨੇ ਟੈਸਟ ਲਿਆ ਤਾਂ ਕੁੜੀਆਂ ਦੀ ਹੁਸ਼ਿਆਰੀ ਦੇਖ ਕੇ ਖੁਸ਼ ਹੋ ਗਏ। ਉਹਨਾਂ ਨੇ ਉਸੇ ਵੇਲੇ ਤਿੰਨਾਂ ਕੁੜੀਆਂ ਦਾ ਆਪਣੇ ਸਕੂਲ ਵਿੱਚ ਐਡਮਿਸ਼ਨ ਕਰ ਲਿਆ। ਸਕੂਲ ਛੋਟਾ ਜਿਹਾ ਸੀ, ਪਰ ਪੜ੍ਹਾਈ ਚੰਗੀ ਸੀ। ਗੁਰਪ੍ਰੀਤ ਖੁਸ਼ੀ-ਖੁਸ਼ੀ ਵਾਪਸ ਆਈ। ਸੱਸ ਦੇ ਆਉਣ ਤੋਂ ਪਹਿਲਾਂ ਉਸਨੇ ਸਾਰੇ ਘਰ ਦਾ ਕੰਮ ਖਤਮ ਕਰ ਲਿਆ। ਉਸ ਦਿਨ ਤਾਂ ਸੱਸ ਨੂੰ ਪਤਾ ਹੀ ਨਾ ਲੱਗਿਆ, ਪਰ ਅਗਲੇ ਦਿਨ ਜਦੋਂ ਉਹ ਗੁਰਵਿੰਦਰ ਨੂੰ ਕੰਮ 'ਤੇ ਭੇਜਣ ਤੋਂ ਬਾਅਦ ਕੁੜੀਆਂ ਨੂੰ ਲੈ ਕੇ ਸਕੂਲ ਲਈ ਨਿਕਲਣ ਲੱਗੀ ਤਾਂ ਸੱਸ ਹੈਰਾਨ ਹੋ ਗਈ। ਕਹਿੰਦੀ, ਕਿੱਥੇ ਲੈ ਕੇ ਜਾ ਰਹੀ ਹੈ ਇਹਨਾਂ ਮਨਹੂਸਾਂ ਨੂੰ? ਕਿਤੇ ਆਪਣੀ ਮਾਂ ਦੇ ਘਰ ਤਾਂ ਨਹੀਂ ਜਾਣ ਲੱਗੀ? ਹਾਏ, ਇਹੋ ਜਿਹੀ ਕਿਸਮਤ ਕਿੱਥੇ ਸਾਡੀ, ਤੁਹਾਡੇ ਤੋਂ ਜਾਨ ਛੁੱਟ ਜਾਵੇ, ਸੱਸ ਨੇ ਕਿਹਾ। ਪਰ ਗੁਰਪ੍ਰੀਤ ਨੇ ਨਜ਼ਰਅੰਦਾਜ਼ ਕਰਦੇ ਹੋਏ ਕਿਹਾ, ਕੁੜੀਆਂ ਦਾ ਸਕੂਲ ਵਿੱਚ ਨਾਮ ਲਿਖਵਾ ਦਿੱਤਾ ਹੈ ਮੰਮੀ ਜੀ, ਉਹਨਾਂ ਨੂੰ ਸਕੂਲੇ ਛੱਡਣ ਜਾ ਰਹੀ ਹਾਂ। ਗੁਰਪ੍ਰੀਤ ਨੇ ਡਰਦੇ-ਡਰਦੇ ਦੱਸਿਆ ਤਾਂ ਉਹ ਇੱਕਦਮ ਕਰੰਟ ਖਾ ਕੇ ਉਛਲੀ। ਕਹਿੰਦੀ, ਸਕੂਲ ਵਿੱਚ ਨਾਮ ਲਿਖਵਾ ਦਿੱਤਾ ਹੈ? ਪੈਸੇ ਕਿੱਥੋਂ ਆਏ ਤੇਰੇ ਕੋਲ? ਹਾਏ, ਮੇਰੇ ਪੁੱਤ ਨੂੰ ਨੋਚ-ਨੋਚ ਕੇ ਖਾ ਗਈਆਂ ਤੂੰ ਤੇ ਤੇਰੀਆਂ ਕੁੜੀਆਂ। ਉਸ ਵਿਚਾਰੇ ਨੇ ਦਿਨ ਰਾਤ ਮਿਹਨਤ ਮਜ਼ਦੂਰੀ ਕਰਕੇ ਚਾਰ ਪੈਸੇ ਘਰ ਵਿੱਚ ਲਿਆ ਕੇ ਰੱਖੇ ਸੀ ਤੇ ਤੂੰ ਉਹ ਚੁੱਕ ਕੇ ਮਨਹੂਸਾਂ ਉੱਤੇ ਲਗਾ ਕੇ ਆਈ ਹੈਂ। ਕੀ ਕਰੇਂਗੀ ਇਹਨਾਂ ਨੂੰ ਪੜ੍ਹਾ ਲਿਖਾ ਕੇ, ਡਾਕਟਰ ਬਣਾਵੇਂਗੀ ਜਾਂ ਕਲੈਕਟਰ? ਕਿਤੇ ਕੁਝ ਨਹੀਂ ਕਰਨ ਵਾਲੀਆਂ ਇਹ, ਬਿਲਕੁਲ ਤੇਰੇ ਵਰਗੀਆਂ ਮਨਹੂਸ ਹਨ। ਸੱਸ ਸ਼ੁਰੂ ਹੋਈ ਤਾਂ ਚੁੱਪ ਹੋਣ ਦਾ ਨਾਮ ਹੀ ਨਾ ਲਿਆ।
ਗੁਰਪ੍ਰੀਤ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਸ ਦੀਆਂ ਮਾਸੂਮ ਕੁੜੀਆਂ ਵੀ ਦਾਦੀ ਦੀਆਂ ਗੱਲਾਂ ਸੁਣ ਕੇ ਘਬਰਾ ਗਈਆਂ। ਫਿਰ ਗੁਰਪ੍ਰੀਤ ਨੇ ਕਿਹਾ, ਮੰਮੀ ਜੀ, ਰੱਬ ਦਾ ਵਾਸਤਾ ਚੁੱਪ ਹੋ ਜਾਓ। ਮੈਂ ਗੁਰਵਿੰਦਰ ਤੋਂ ਪੈਸੇ ਨਹੀਂ ਲਏ। ਮੈਂ ਆਪਣੀਆਂ ਕੰਨਾਂ ਵਾਲੀਆਂ ਮੁਰਕੀਆਂ ਵੇਚ ਕੇ ਕੁੜੀਆਂ ਦਾ ਐਡਮਿਸ਼ਨ ਕਰਵਾਇਆ ਹੈ ਤੇ ਮੈਂ ਆਪਣੀਆਂ ਕੁੜੀਆਂ ਨੂੰ ਜ਼ਰੂਰ ਪੜ੍ਹਾਵਾਂਗੀ। ਪੜ੍ਹਾਈ ਦਾ ਮਹੱਤਵ ਕੀ ਹੈ, ਤੁਹਾਨੂੰ ਇਸ ਦਾ ਅੰਦਾਜ਼ਾ ਵੀ ਨਹੀਂ ਹੈ। ਗੁਰਪ੍ਰੀਤ ਨੇ ਬੜੀ ਮੁਸ਼ਕਲ ਨਾਲ ਜਵਾਬ ਦਿੱਤਾ ਤੇ ਕੁੜੀਆਂ ਨੂੰ ਲੈ ਕੇ ਘਰੋਂ ਬਾਹਰ ਨਿਕਲ ਆਈ। ਸੱਸ ਪਿੱਛੇ-ਪਿੱਛੇ ਉੱਚੀ-ਉੱਚੀ ਆਵਾਜ਼ਾਂ ਦੇ ਰਹੀ ਸੀ ਤੇ ਕਹਿ ਰਹੀ ਸੀ, ਦੇਖ ਕਿਵੇਂ ਜ਼ੁਬਾਨ ਚਲਾਉਂਦੀ ਹੈ ਮੇਰੇ ਅੱਗੇ। ਆਪਣੀਆਂ ਕਲਮੂਹੀਆਂ ਕੁੜੀਆਂ ਨੂੰ ਪੜ੍ਹਾਉਣਾ ਚਾਹੁੰਦੀ ਹੈ। ਦੇਖਦੀ ਹਾਂ ਫਿਰ ਮੈਂ ਵੀ ਕਿ ਇਹਨਾਂ ਨੂੰ ਕਿਵੇਂ ਪੜ੍ਹਾਵੇਂਗੀ। ਮੈਂ ਘਰ ਦੇ ਕੰਮਕਾਜ ਇਹਨਾਂ ਤੋਂ ਨਾ ਕਰਵਾਏ ਨਾ, ਮੇਰਾ ਨਾਮ ਬਦਲ ਦੇਣਾ। ਉਸ ਦੀਆਂ ਆਵਾਜ਼ਾਂ ਗਲੀ ਦੇ ਅਗਲੇ ਕੋਨੇ ਤੱਕ ਗੁਰਪ੍ਰੀਤ ਤੇ ਉਸ ਦੀਆਂ ਕੁੜੀਆਂ ਨੂੰ ਸੁਣਾਈ ਦੇ ਰਹੀਆਂ ਸੀ। ਗੁਰਪ੍ਰੀਤ ਨੇ ਹੰਝੂ ਪੀਂਦੇ ਹੋਏ ਕੁੜੀਆਂ ਨੂੰ ਸਕੂਲ ਦੇ ਗੇਟ ਤੱਕ ਛੱਡਿਆ, ਪਰ ਕੁੜੀਆਂ ਬਹੁਤ ਘਬਰਾਈਆਂ ਹੋਈਆਂ ਸੀ। ਕਹਿੰਦੀਆਂ, ਮੰਮੀ, ਦਾਦੀ ਸਾਨੂੰ ਮਾਰੇਗੀ, ਉਹ ਸਾਨੂੰ ਸਕੂਲ ਤੋਂ ਕਢਵਾ ਦੇਵੇਗੀ, ਘਰ ਦੇ ਕੰਮ ਕਰਵਾਵੇਗੀ। ਗੁਰਪ੍ਰੀਤ ਦੀ ਵੱਡੀ ਕੁੜੀ ਨੇ ਮਾਸੂਮੀਅਤ ਨਾਲ ਪੁੱਛਿਆ ਤਾਂ ਗੁਰਪ੍ਰੀਤ ਦਾ ਦਿਲ ਟੁਕੜੇ-ਟੁਕੜੇ ਹੋ ਗਿਆ। ਉਸਨੇ ਕੁੜੀਆਂ ਦਾ ਮੱਥਾ ਚੁੰਮਿਆ ਤੇ ਕਿਹਾ, ਬੇਟਾ, ਚਿੰਤਾ ਦੀ ਕੋਈ ਗੱਲ ਨਹੀਂ ਹੈ। ਕੋਈ ਤੁਹਾਨੂੰ ਸਕੂਲ 'ਚੋਂ ਨਹੀਂ ਕੱਢੇਗਾ ਤੇ ਨਾ ਹੀ ਕੁਝ ਕਹੇਗਾ। ਤੁਸੀਂ ਸਕੂਲ ਤੋਂ ਆਪਣੀ ਪੜ੍ਹਾਈ ਕਰੋ। ਕੁੜੀਆਂ ਮੁਸਕਰਾਈਆਂ ਤੇ ਗੁਰਪ੍ਰੀਤ ਉਹਨਾਂ ਨੂੰ ਛੱਡ ਕੇ ਵਾਪਸ ਆ ਗਈ। ਸਾਰਾ ਦਿਨ ਸੱਸ ਥੋੜ੍ਹੀ-ਥੋੜ੍ਹੀ ਦੇਰ ਬਾਅਦ ਉਸ ਨੂੰ ਗੱਲਾਂ ਸੁਣਾਉਂਦੀ ਰਹੀ। ਉਸ ਰਾਤ ਗੁਰਵਿੰਦਰ ਘਰ ਆਇਆ ਤਾਂ ਜਲਦੀ ਨਾਲ ਜੇਬ ਵਿੱਚੋਂ ਪੈਸੇ ਕੱਢ ਕੇ ਕੁਝ ਅਲਮਾਰੀ ਵਿੱਚ ਰੱਖਣ ਲੱਗਿਆ। ਅਲਮਾਰੀ ਵਿੱਚ ਕਿਉਂ ਰੱਖ ਰਿਹਾ ਹੈ? ਗੁਰਪ੍ਰੀਤ ਨੇ ਹੈਰਾਨ ਹੋ ਕੇ ਪੁੱਛਿਆ ਤਾਂ ਗੁਰਵਿੰਦਰ ਨੇ ਕਿਹਾ, ਜ਼ਿਆਦਾ ਸਵਾਲ ਜਵਾਬ ਨਾ ਕਰਿਆ ਕਰ, ਮੇਰੇ ਪੈਸੇ ਨੇ, ਸੰਭਾਲ ਕੇ ਅਲਮਾਰੀ ਵਿੱਚ ਰੱਖ ਰਿਹਾ ਹਾਂ। ਖਬਰਦਾਰ ਜੋ ਤੂੰ ਇਹਨਾਂ ਪੈਸਿਆਂ ਨਾਲ ਫਾਲਤੂ ਦੀ ਕੋਈ ਵੀ ਖਰੀਦਦਾਰੀ ਕੀਤੀ ਤਾਂ। ਮੈਂ ਮੋਟਰਸਾਈਕਲ ਲੈਣਾ ਹੈ, ਉਸ ਦੇ ਲਈ ਕਿਸੇ ਤੋਂ ਉਧਾਰ ਲੈ ਕੇ ਆਇਆ ਹਾਂ। ਗੁਰਵਿੰਦਰ ਦੇ ਦਿਮਾਗ ਵਿੱਚ ਗੁੱਸਾ ਸੀ। ਵੈਸੇ ਵੀ ਉਹ ਕਠੋਰ ਮਿਹਨਤ, ਮਾਮੂਲੀ ਤਨਖਾਹ ਵਾਲੀ ਨੌਕਰੀ ਦੇ ਕਾਰਨ ਹੀ ਹਰ ਕਿਸੇ ਨਾਲ ਗੁੱਸੇ ਵਿੱਚ ਰਹਿੰਦਾ ਸੀ। ਜਦੋਂ ਵੀ ਉਹ ਕੰਮ ਤੋਂ ਵਾਪਸ ਆਉਂਦਾ ਤਾਂ ਹਮੇਸ਼ਾ ਗੁੱਸੇ ਵਿੱਚ ਹੀ ਹੁੰਦਾ ਤੇ ਇੰਨਾ ਥੱਕਿਆ ਹੋਇਆ ਹੁੰਦਾ ਕਿ ਬੈੱਡ 'ਤੇ ਲੇਟਦੇ ਹੀ ਸੌਂ ਜਾਂਦਾ। ਉਸ ਦੇ ਬਾਅਦ ਵੀ ਜਦੋਂ ਮਹੀਨੇ ਦੇ ਆਖਿਰ ਵਿੱਚ ਤਨਖਾਹ ਹੱਥ ਆਉਂਦੀ ਤਾਂ ਮੁਸ਼ਕਲ ਨਾਲ ਉਹ ਇੰਨੀ ਕੁ ਹੁੰਦੀ ਕਿ ਮਹੀਨੇ ਭਰ ਦਾ ਗੁਜ਼ਾਰਾ ਹੋ ਸਕਦਾ। ਗੁਰਪ੍ਰੀਤ ਨੂੰ ਭਲਾ ਉਸ ਦੇ ਪੈਸਿਆਂ ਨਾਲ ਕੀ ਲੈਣਾ ਦੇਣਾ ਸੀ। ਉਹ ਚੁੱਪਚਾਪ ਕਮਰੇ ਵਿੱਚੋਂ ਬਾਹਰ ਨਿਕਲ ਗਈ। ਜਿਵੇਂ ਹੀ ਉਹ ਗੇਟ ਦੇ ਬਾਹਰ ਨਿਕਲੀ, ਉਹ ਕਿਸੇ ਨਾਲ ਟਕਰਾ ਗਈ। ਦੇਖਿਆ ਤਾਂ ਉਸ ਦੀ ਸੱਸ ਸੀ। ਗੁਰਪ੍ਰੀਤ ਨੇ ਕਿਹਾ, ਮੰਮੀ ਤੁਸੀਂ, ਕੀ ਗੱਲ ਹੈ? ਸਾਹਮਣੇ ਸੱਸ ਖੜ੍ਹੀ ਸੀ ਤੇ ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਮੁਸਕਰਾਹਟ ਸੀ। ਉਹ ਦਰਵਾਜ਼ੇ ਦੇ ਨਾਲ ਕੰਨ ਲਗਾ ਕੇ ਗੁਰਵਿੰਦਰ ਤੇ ਗੁਰਪ੍ਰੀਤ ਦੀਆਂ ਗੱਲਾਂ ਸੁਣ ਰਹੀ ਸੀ। ਫਿਰ ਸ਼ਰਮਿੰਦੀ ਜਿਹੀ ਹੁੰਦੀ ਹੋਈ ਕਹਿਣ ਲੱਗੀ, ਕਦੋਂ ਦੀ ਆਵਾਜ਼ਾਂ ਦੇ ਰਹੀ ਹਾਂ, ਮੈਨੂੰ ਬਹੁਤ ਭੁੱਖ ਲੱਗੀ ਹੈ, ਰੋਟੀ ਬਣਾ ਜਲਦੀ। ਸੱਸ ਨੇ ਗੁੱਸੇ ਨਾਲ ਕਿਹਾ ਤਾਂ ਗੁਰਪ੍ਰੀਤ ਚੁੱਪਚਾਪ ਰਸੋਈ ਵਿੱਚ ਚਲੀ ਗਈ। ਸਵੇਰੇ ਜਦੋਂ ਗੁਰਵਿੰਦਰ ਕੰਮ 'ਤੇ ਚਲਾ ਗਿਆ ਤਾਂ ਗੁਰਪ੍ਰੀਤ ਕੁੜੀਆਂ ਨੂੰ ਤਿਆਰ ਕਰਨ ਲੱਗੀ।
ਉਸ ਦੀ ਵੱਡੀ ਕੁੜੀ ਕਹਿੰਦੀ, ਮੰਮੀ ਸਕੂਲ ਵਿੱਚ ਸਾਰੇ ਵਧੀਆ-ਵਧੀਆ ਲੰਚ ਲੈ ਕੇ ਆਉਂਦੇ ਹਨ, ਸਾਨੂੰ ਵੀ ਪੈਸੇ ਦਿਓ, ਅਸੀਂ ਵੀ ਉੱਥੋਂ ਆਪਣਾ ਲੰਚ ਖਰੀਦ ਕੇ ਖਾਵਾਂਗੀਆਂ ਜਾਂ ਸਾਨੂੰ ਘਰੇ ਲੰਚ ਬਣਾ ਕੇ ਦੇ ਦਿਆ ਕਰੋ। ਕੁੜੀ ਦੀ ਮਾਸੂਮੀਅਤ ਭਰੀ ਇੱਛਾ 'ਤੇ ਗੁਰਪ੍ਰੀਤ ਦਾ ਦਿਲ ਟੁੱਟ ਕੇ ਰਹਿ ਗਿਆ। ਉਸ ਦੇ ਕੋਲ ਤਾਂ ਇੰਨੇ ਪੈਸੇ ਨਹੀਂ ਹੁੰਦੇ ਸੀ ਕਿ ਕੁੜੀਆਂ ਨੂੰ ਸਕੂਲ ਜਾਣ ਲੱਗਿਆਂ ਕੋਈ ਪੈਸੇ ਦੇ ਸਕੇ ਤੇ ਘਰ ਵਿੱਚ ਲੰਚ ਬਣਾ ਕੇ ਦੇਣ ਦਾ ਉਸ ਦੇ ਕੋਲ ਸਮਾਨ ਨਹੀਂ ਸੀ। ਛੋਟੀ ਵਾਲੀ ਕੁੜੀ ਨੂੰ ਅੱਜ ਬੁਖਾਰ ਹੋ ਗਿਆ ਸੀ। ਗੁਰਪ੍ਰੀਤ ਨੇ ਉਸ ਨੂੰ ਸਕੂਲ ਤੋਂ ਛੁੱਟੀ ਦਿਵਾਉਣ ਦਾ ਸੋਚਿਆ। ਵੱਡੀਆਂ ਦੋਵੇਂ ਕੁੜੀਆਂ ਨੂੰ ਲੈ ਕੇ ਉਹ ਸਕੂਲ ਚਲੀ ਗਈ ਤੇ ਜਦੋਂ ਵਾਪਸ ਆਈ ਤਾਂ ਸੱਸ ਇਕੱਲੀ ਨਹੀਂ ਸੀ, ਬਲਕਿ ਉਸ ਦੇ ਨਾਲ ਜੱਸੀ ਵੀ ਬੈਠੀ ਹੋਈ ਸੀ। ਜ਼ਰੂਰ ਸੱਸ ਨੇ ਉਸ ਨੂੰ ਫੋਨ ਕਰਕੇ ਬੁਲਾਇਆ ਸੀ। ਦੋਵੇਂ ਮਾਵਾਂ ਧੀਆਂ ਸਿਰ ਜੋੜ ਕੇ ਬੈਠੀਆਂ ਸੀ। ਗੁਰਪ੍ਰੀਤ ਨੂੰ ਆਉਂਦੇ ਦੇਖ ਉਹ ਚੁੱਪ ਜਿਹੀਆਂ ਹੋ ਗਈਆਂ। ਗੁਰਪ੍ਰੀਤ ਪਰੇਸ਼ਾਨ ਸੀ ਤੇ ਉਸਨੇ ਕਿਹਾ, ਮੰਮੀ ਜੀ, ਮੇਰੀ ਛੋਟੀ ਕੁੜੀ ਨੂੰ ਬੁਖਾਰ ਹੈ, ਅੱਜ ਸਕੂਲ ਵੀ ਨਹੀਂ ਗਈ। ਉਸ ਦੀ ਦਵਾਈ ਲੈਣ ਲਈ ਕੁਝ ਪੈਸੇ ਦੇ ਦਿਓ। ਮੇਰੇ ਕੋਲ ਤਾਂ ਪੈਸੇ ਨਹੀਂ ਹਨ, ਗੁਰਵਿੰਦਰ ਖਰਚੇ ਦੇ ਪੈਸੇ ਵੀ ਤੁਹਾਨੂੰ ਦੇ ਦਿੰਦੇ ਹਨ, ਤੁਸੀਂ ਉਸ ਵਿੱਚੋਂ ਮੈਨੂੰ ਕੁਝ ਰੁਪਏ ਦੇ ਦਿਓ। ਗੁਰਪ੍ਰੀਤ ਹੱਥ ਜੋੜ ਕੇ ਕਹਿਣ ਲੱਗੀ ਤਾਂ ਸੱਸ ਕਹਿੰਦੀ, ਨਹੀਂ ਹੈ ਮੇਰੇ ਕੋਲ ਕੋਈ ਵੀ ਪੈਸਾ। ਨਿਕਲ ਇੱਥੋਂ, ਸਭ ਕੁਝ ਤਾਂ ਮੇਰੇ ਪੁੱਤ ਦਾ ਖੁਦ ਦਬਾ ਕੇ ਰੱਖਿਆ ਹੋਇਆ ਹੈ। ਆਪਣਾ ਅਤੇ ਆਪਣੀਆਂ ਕੁੜੀਆਂ ਦਾ ਖਰਚਾ ਕਰਦੀ ਰਹਿੰਦੀ ਹੈ। ਜਦੋਂ ਦੇਖੋ ਤੇਰੀਆਂ ਤਿੰਨੇ ਕੁੜੀਆਂ ਦਾ ਮੂੰਹ ਚੱਲ ਰਿਹਾ ਹੁੰਦਾ ਹੈ। ਕੋਈ ਬੁਖਾਰ ਨਹੀਂ ਹੈ ਉਸਨੂੰ, ਸ਼ਾਮ ਤੱਕ ਠੀਕ ਹੋ ਜਾਵੇਗੀ। ਡਰਾਮੇ ਨੇ ਸਾਰੇ, ਚੰਗੀ ਤਰ੍ਹਾਂ ਜਾਣਦੀ ਹਾਂ ਮੈਂ ਤੁਹਾਨੂੰ ਮਾਵਾਂ ਧੀਆਂ ਨੂੰ। ਸੱਸ ਨੇ ਹੱਦ ਹੀ ਕਰ ਦਿੱਤੀ ਸੀ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਸੱਸ ਨੇ ਉਸ ਨੂੰ ਆਪਣੇ ਸਾਹਮਣਿਓਂ ਜਾਣ ਤੋਂ ਇਸ਼ਾਰਾ ਕਰ ਦਿੱਤਾ ਤੇ ਖੁਦ ਜੱਸੀ ਨਾਲ ਗੱਲਾਂ ਕਰਨ ਵਿੱਚ ਲੱਗ ਗਈ। ਜੱਸੀ ਨੇ ਵੀ ਉਸ ਨੂੰ ਇਸ ਤਰ੍ਹਾਂ ਅਣਦੇਖਾ ਕਰ ਦਿੱਤਾ ਜਿਵੇਂ ਉਸ ਦੀ ਕੁਝ ਲੱਗਦੀ ਹੀ ਨਹੀਂ ਸੀ। ਗੁਰਪ੍ਰੀਤ ਆਪਣੇ ਹੰਝੂ ਪੀ ਕੇ ਵਾਪਸ ਰਸੋਈ ਵਿੱਚ ਆ ਗਈ। ਛੋਟੀ ਕੁੜੀ ਦਾ ਮੱਥਾ ਬੁਖਾਰ ਨਾਲ ਤਪ ਰਿਹਾ ਸੀ। ਉਹ ਵਾਰ-ਵਾਰ ਰੋਂਦੇ ਹੋਏ ਉਸ ਨੂੰ ਆਵਾਜ਼ਾਂ ਦੇਣ ਲੱਗੀ। ਗੁਰਪ੍ਰੀਤ ਕਦੇ ਰਸੋਈ ਦਾ ਕੰਮ ਕਰਦੀ ਤੇ ਕਦੇ ਭੱਜ ਕੇ ਆਪਣੀ ਕੁੜੀ ਦੇ ਕੋਲ ਚਲੀ ਜਾਂਦੀ। ਗੁਰਪ੍ਰੀਤ ਨੇ ਖਾਣਾ ਤਾਂ ਬਣਾ ਲਿਆ, ਪਰ ਕੁੜੀ ਦੀ ਵਿਗੜਦੀ ਹਾਲਤ ਉਸ ਤੋਂ ਦੇਖੀ ਨਹੀਂ ਜਾ ਰਹੀ ਸੀ। ਉਹ ਥੋੜ੍ਹੀ ਦੇਰ ਬੇਚੈਨੀ ਦੇ ਨਾਲ ਇੱਧਰ-ਉੱਧਰ ਘੁੰਮਦੀ ਰਹੀ। ਫਿਰ ਉਸਨੇ ਕੁੜੀ ਨੂੰ ਉਠਾ ਕੇ ਮੋਢੇ ਲਗਾਇਆ ਤੇ ਕਿਹਾ, ਡਾਕਟਰ ਦੇ ਕੋਲ ਲੈ ਕੇ ਜਾਂਦੀ ਹਾਂ ਤੇ ਉਧਾਰ ਦਵਾਈ ਲੈ ਲਵਾਂਗੀ। ਗੁਰਵਿੰਦਰ ਨੂੰ ਤਨਖਾਹ ਮਿਲੇਗੀ ਤਾਂ ਉਸ ਨੂੰ ਜਾ ਕੇ ਪੈਸੇ ਦੇ ਦਿਆਂਗੀ। ਗੁਰਪ੍ਰੀਤ ਨੇ ਸੋਚਿਆ, ਕੁੜੀ ਦੀ ਖਾਤਰ ਉਹ ਕੁਝ ਵੀ ਕਰ ਸਕਦੀ ਸੀ। ਉਹ ਮੋਢੇ ਨਾਲ ਲਾ ਕੇ ਕੁੜੀ ਨੂੰ ਘਰੋਂ ਬਾਹਰ ਲੈ ਆਈ। ਡਾਕਟਰ ਦਾ ਕਲੀਨਿਕ ਖੁੱਲ੍ਹਿਆ ਸੀ। ਉਹ ਚੰਗਾ ਆਦਮੀ ਸੀ। ਉਸਨੇ ਗੁਰਪ੍ਰੀਤ ਦੀ ਹਾਲਤ ਅਤੇ ਕੁੜੀ ਦਾ ਬੁਖਾਰ ਦੇਖਿਆ ਤਾਂ ਚੁੱਪਚਾਪ ਦਵਾਈ ਦੇ ਦਿੱਤੀ। ਦਵਾਈ ਦਾ ਅਸਰ ਸੀ ਕਿ ਥੋੜ੍ਹੀ ਦੇਰ ਵਿੱਚ ਹੀ ਕੁੜੀ ਦਾ ਬੁਖਾਰ ਉਤਰਨਾ ਸ਼ੁਰੂ ਹੋ ਗਿਆ। ਗੁਰਪ੍ਰੀਤ ਉਸ ਨੂੰ ਲੈ ਕੇ ਵਾਪਸ ਘਰ ਆ ਗਈ, ਪਰ ਦਰਵਾਜ਼ੇ ਦੇ ਅੰਦਰ ਆਉਂਦੇ ਹੀ ਉਹ ਰੁਕ ਗਈ, ਕਿਉਂਕਿ ਸੱਸ ਤੇ ਨਨਾਣ ਦੋਵੇਂ ਉਸ ਦੇ ਕਮਰੇ ਵਿੱਚੋਂ ਬਾਹਰ ਨਿਕਲ ਰਹੀਆਂ ਸੀ ਤੇ ਦੋਵਾਂ ਦੇ ਚਿਹਰੇ 'ਤੇ ਬੜੀ ਖੁਸ਼ੀ ਦੇ ਭਾਵ ਨਜ਼ਰ ਆ ਰਹੇ ਸੀ। ਸੱਸ ਦੇ ਹੱਥ ਵਿੱਚ ਨੋਟਾਂ ਦੀਆਂ ਉਹ ਗੁੱਟੀਆਂ ਸੀ ਜੋ ਗੁਰਵਿੰਦਰ ਨੇ ਪਿਛਲੀ ਰਾਤ ਅਲਮਾਰੀ ਵਿੱਚ ਰੱਖੀਆਂ ਸੀ। ਉਹ ਖੁਸ਼ੀ-ਖੁਸ਼ੀ ਉਹਨਾਂ ਨੋਟਾਂ ਨੂੰ ਗਿਣਦੇ ਹੋਏ ਅੱਧੇ ਨੋਟ ਕੱਢ ਕੇ ਜੱਸੀ ਨੂੰ ਦੇ ਰਹੀ ਸੀ ਤੇ ਕਹਿ ਰਹੀ ਸੀ, ਇਹ ਲੈ ਤੂੰ ਰੱਖ ਲੈ ਆਪਣੇ ਅਤੇ ਆਪਣੇ ਬੱਚਿਆਂ ਲਈ ਸ਼ਾਪਿੰਗ ਕਰ ਲੈਣਾ, ਬਹੁਤ ਸਮਾਂ ਹੋ ਗਿਆ ਹੈ ਮੈਂ ਤੈਨੂੰ ਕੁਝ ਨਹੀਂ ਦਿੱਤਾ। ਦੇਖਿਆ, ਇਹ ਔਰਤ ਸਾਰੇ ਪੈਸੇ ਲੁਕੋ ਕੇ ਰੱਖਦੀ ਹੈ, ਇਸ ਦੀ ਤਾਂ ਸ਼ਕਲ 'ਤੇ ਹੀ ਲਿਖਿਆ ਹੈ ਕਿ ਇਹ ਝੂਠੀ ਤੇ ਮਕਾਰ ਹੈ। ਸੱਸ ਆਪਣੀ ਧੀ ਨੂੰ ਕਹਿ ਰਹੀ ਸੀ। ਜਦੋਂ ਕਿ ਗੁਰਪ੍ਰੀਤ ਦੇ ਤਾਂ ਪੈਰ ਉੱਥੇ ਹੀ ਜ਼ਮੀਨ ਵਿੱਚ ਗੱਡੇ ਰਹਿ ਗਏ। ਤਾਂ ਗੁਰਪ੍ਰੀਤ ਨੇ ਕਿਹਾ, ਇਹ ਕੀ ਕਹਿ ਰਹੇ ਹੋ ਮੰਮੀ ਜੀ, ਇਹ ਗੁਰਵਿੰਦਰ ਦੇ ਪੈਸੇ ਹਨ। ਉਸਨੇ ਅਲਮਾਰੀ ਵਿੱਚ ਰੱਖੇ ਸੀ ਤੇ ਕਿਹਾ ਸੀ ਕਿ ਇਹ ਪੈਸੇ ਨਾ ਕੱਢਣਾ, ਉਹਨਾਂ ਨੇ ਆਪਣਾ ਮੋਟਰਸਾਈਕਲ ਲੈਣਾ ਹੈ। ਗੁਰਪ੍ਰੀਤ ਨੇ ਕਿਹਾ ਤਾਂ ਉਸ ਨੂੰ ਦੇਖ ਕੇ ਸੱਸ ਤੇ ਨਨਾਣ ਦੋਵੇਂ ਹੜਬੜਾ ਗਈਆਂ। ਜੱਸੀ ਨੇ ਤਾਂ ਉਸੇ ਵੇਲੇ ਹੱਥ ਵਿੱਚ ਫੜੇ ਹੋਏ ਪੈਸੇ ਪਰਸ ਵਿੱਚ ਪਾ ਲਏ। ਸੱਸ ਪਹਿਲਾਂ ਤਾਂ ਹੜਬੜਾ ਗਈ, ਪਰ ਫਿਰ ਇੱਕਦਮ ਸਿੱਧੀ ਹੋ ਗਈ ਤੇ ਕਹਿਣ ਲੱਗੀ, ਕਿਹੜੇ ਪੈਸੇ ਭਾਈ, ਅਸੀਂ ਤਾਂ ਤੇਰੇ ਗੁਰਵਿੰਦਰ ਦੇ ਕੋਈ ਪੈਸੇ ਨਹੀਂ ਲਏ ਤੇ ਇਹ ਜ਼ਿਆਦਾ ਗੁਰਵਿੰਦਰ ਗੁਰਵਿੰਦਰ ਨਾ ਕਰਿਆ ਕਰ, ਉਹ ਮੇਰਾ ਪੁੱਤ ਹੈ, ਉਸ ਨੂੰ ਨੋਚ-ਨੋਚ ਕੇ ਖਾਣ ਵਾਲੀਆਂ ਅਸੀਂ ਨਹੀਂ ਬਲਕਿ ਤੁਸੀਂ ਮਾਵਾਂ ਧੀਆਂ ਹੋ ਜੋ ਉਸ ਦੇ ਸਿਰ 'ਤੇ ਬੈਠੀਆਂ ਰਹਿੰਦੀਆਂ ਹੋ। ਇੱਕ ਪੁੱਤ ਤੱਕ ਨਹੀਂ ਦਿੱਤਾ ਉਸ ਨੂੰ, ਤਿੰਨ ਤਿੰਨ ਧੀਆਂ ਪੈਦਾ ਕਰਕੇ ਉਸਦੇ ਸਿਰ 'ਤੇ ਮੁਸੀਬਤਾਂ ਖੜ੍ਹੀਆਂ ਕਰ ਦਿੱਤੀਆਂ। ਹੁਣ ਉਹ ਵਿਚਾਰਾ ਦਿਨ ਰਾਤ ਜਾਨਵਰਾਂ ਦੀ ਤਰ੍ਹਾਂ ਮਜ਼ਦੂਰੀ ਕਰਦਾ ਹੈ ਤੇ ਲਿਆ ਕੇ ਸਾਰੇ ਪੈਸੇ ਤੇਰੇ ਹੱਥ 'ਤੇ ਰੱਖਦਾ ਹੈ ਅਤੇ ਤੂੰ ਉਹ ਸਾਰੇ ਪੈਸੇ ਆਪਣੀਆਂ ਕੁੜੀਆਂ 'ਤੇ ਖਰਚ ਕਰ ਦਿੰਦੀ ਹੈ। ਭਲਾ ਦੱਸ ਉਹਨਾਂ ਨੂੰ ਸਕੂਲ ਵਿੱਚ ਭੇਜਣ ਦੀ ਕੀ ਜ਼ਰੂਰਤ ਸੀ ਜੋ ਤੂੰ ਉਹਨਾਂ ਨੂੰ ਪੜ੍ਹਾਉਣ ਲਈ ਇੰਨੇ ਪੈਸੇ ਉਡਾ ਰਹੀ ਹੈ, ਜਿਵੇਂ ਉਹ ਡਾਕਟਰ ਬਣ ਜਾਣਗੀਆਂ। ਪੜ੍ਹ ਲਿਖ ਕੇ ਕਰਨਾ ਤਾਂ ਉਹਨਾਂ ਨੇ ਇੱਥੇ ਚੁੱਲ੍ਹਾ ਚੌਂਕਾ ਹੀ ਹੈ ਨਾ। ਸੱਸ ਨੇ ਕਿਹਾ ਤਾਂ ਗੁਰਪ੍ਰੀਤ ਨੂੰ ਗੁੱਸਾ ਆ ਗਿਆ ਤੇ ਉਹ ਕਹਿਣ ਲੱਗੀ, ਮੰਮੀ ਜੀ ਹੁਣ ਤੁਸੀਂ ਕਿੱਥੋਂ ਦੀ ਗੱਲ ਕਿੱਥੇ ਲੈ ਕੇ ਜਾ ਰਹੇ ਹੋ। ਤੁਸੀਂ ਅਲਮਾਰੀ ਵਿੱਚੋਂ ਗੁਰਵਿੰਦਰ ਦੇ ਪੈਸੇ ਚੋਰੀ ਕੀਤੇ ਹਨ। ਤੁਸੀਂ ਇਸ ਗੱਲ ਨੂੰ ਸਵੀਕਾਰ ਕਰ ਲਓ। ਮੰਮੀ ਜੀ, ਤੁਸੀਂ ਮੇਰੀਆਂ ਕੁੜੀਆਂ ਦੀ ਪੜ੍ਹਾਈ ਦੇ ਪਿੱਛੇ ਕਿਉਂ ਪੈ ਗਏ ਹੋ? ਗੁਰਪ੍ਰੀਤ ਨੇ ਇੰਨੀ ਗੱਲ ਕਹੀ ਤਾਂ ਸੱਸ ਹੱਕੀ ਬੱਕੀ ਰਹਿ ਗਈ। ਉਸ ਨੂੰ ਗੁਰਪ੍ਰੀਤ ਵੱਲੋਂ ਇਸ ਤਰ੍ਹਾਂ ਦਾ ਜਵਾਬ ਮਿਲਣ ਦੀ ਕੋਈ ਉਮੀਦ ਨਹੀਂ ਸੀ। ਉਸ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਕਿਹਾ, ਹਾਂ ਮੈਂ ਪੈਸੇ ਚੁੱਕੇ ਹਨ, ਤਾਂ ਤੂੰ ਕੀ ਕਰ ਲਵੇਂਗੀ? ਤੇਰੀਆਂ ਕੁੜੀਆਂ ਪੜ੍ਹ ਲਿਖ ਕੇ ਕੁਝ ਨਹੀਂ ਕਰ ਸਕਦੀਆਂ। ਨਾ ਤੂੰ ਕਿਸੇ ਕੰਮ ਦੀ ਹੈ ਤੇ ਨਾ ਹੀ ਤੇਰੀਆਂ ਕੁੜੀਆਂ ਕਿਸੇ ਲਾਇਕ ਹਨ। ਦੇਖਦੀ ਹਾਂ ਮੈਂ ਵੀ ਕਿ ਕਿਵੇਂ ਪੜ੍ਹਾਉਂਦੀ ਹੈ ਤੂੰ ਇਹਨਾਂ ਨੂੰ। ਅੱਜ ਹੀ ਗੁਰਵਿੰਦਰ ਨੂੰ ਕਹਾਂਗੀ ਕਿ ਕੱਢ ਇਹਨਾਂ ਨੂੰ ਸਕੂਲੋਂ। ਸੱਸ ਨੇ ਕਿਹਾ ਤਾਂ ਗੁਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਿਹਾ, ਮੰਮੀ ਜੀ, ਤੁਹਾਨੂੰ ਅੰਦਾਜ਼ਾ ਨਹੀਂ ਹੈ ਕਿ ਪੜ੍ਹਾਈ ਕਿੰਨੀ ਜ਼ਰੂਰੀ ਹੈ। ਜੇ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਹੁੰਦਾ ਤਾਂ ਅੱਜ ਗੁਰਵਿੰਦਰ ਇਸ ਤਰ੍ਹਾਂ ਛੋਟੀ-ਮੋਟੀ ਨੌਕਰੀ ਨਾ ਕਰ ਰਿਹਾ ਹੁੰਦਾ ਅਤੇ ਅਸੀਂ ਸਾਰੇ ਇਸ ਤਰ੍ਹਾਂ ਦੀ ਜ਼ਿੰਦਗੀ ਨਾ ਜਿਉਂ ਰਹੇ ਹੁੰਦੇ। ਪੜ੍ਹਾਈ ਇਨਸਾਨ ਦਾ ਭਵਿੱਖ ਸਵਾਰ ਦਿੰਦੀ ਹੈ। ਗੁਰਪ੍ਰੀਤ ਨੇ ਬਸ ਇੰਨਾ ਹੀ ਕਿਹਾ ਸੀ ਕਿ ਸੱਸ ਨੂੰ ਬਹੁਤ ਗੁੱਸਾ ਆਇਆ, ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੀ, ਅਚਾਨਕ ਦਰਵਾਜ਼ੇ ਤੋਂ ਗੁਰਵਿੰਦਰ ਅੰਦਰ ਆ ਗਿਆ ਤੇ ਉਸਨੇ ਕਿਹਾ, ਜਾ ਗੁਰਪ੍ਰੀਤ, ਜਲਦੀ ਮੇਰੀ ਅਲਮਾਰੀ ਵਿੱਚੋਂ ਉਹ ਪੈਸੇ ਕੱਢ ਕੇ ਲਿਆ, ਮੈਂ ਮੋਟਰਸਾਈਕਲ ਦੀ ਗੱਲ ਕਰ ਲਈ ਹੈ, ਮੈਂ ਖਰੀਦਣ ਜਾ ਰਿਹਾ ਹਾਂ। ਗੁਰਵਿੰਦਰ ਨੇ ਕਿਹਾ ਤਾਂ ਗੁਰਪ੍ਰੀਤ ਨੇ ਪਲਟ ਕੇ ਉਸ ਨੂੰ ਦੇਖਿਆ, ਪਰ ਠੀਕ ਉਸੇ ਪਲ ਸੱਸ ਨੇ ਦੋਵੇਂ ਹੱਥ ਆਪਣੇ ਸਿਰ 'ਤੇ ਮਾਰੇ ਤੇ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਆ ਗਿਆ ਮੇਰਾ ਪੁੱਤ ਗੁਰਵਿੰਦਰ। ਦਿਨ ਰਾਤ ਮਜ਼ਦੂਰੀ ਕਰਕੇ ਮੇਰੇ ਪੁੱਤ ਦਾ ਰੰਗ ਕਿਵੇਂ ਕਾਲਾ ਹੋ ਗਿਆ ਹੈ ਅਤੇ ਤੇਰੇ ਘਰ ਵਾਲੀ ਕਹਿੰਦੀ ਹੈ ਕਿ ਤੂੰ ਬੇਕਾਰ ਹੈ, ਤੇਰੇ ਵਿੱਚ ਕੋਈ ਕਾਬਲੀਅਤ ਨਹੀਂ ਹੈ, ਤੂੰ ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ।
ਮਾਂ ਰੋਂਦੇ ਹੋਏ ਕਹਿ ਰਹੀ ਸੀ ਕਿ ਜਦੋਂ ਕਿ ਗੁਰਵਿੰਦਰ ਹੈਰਾਨ ਰਹਿ ਗਿਆ, ਕਹਿੰਦਾ, ਇਹ ਕੀ ਤਮਾਸ਼ਾ ਹੋ ਰਿਹਾ ਹੈ? ਕੀ ਕਹਿ ਰਹੀ ਹੈ ਮੰਮੀ? ਉਸਨੇ ਗੁੱਸੇ ਨਾਲ ਗੁਰਪ੍ਰੀਤ ਨੂੰ ਕਿਹਾ। ਉਹ ਜੋ ਵੈਸੇ ਹੀ ਉਸਦੀ ਉੱਚੀ ਆਵਾਜ਼ ਤੋਂ ਡਰ ਜਾਇਆ ਕਰਦੀ ਸੀ ਤਾਂ ਘਬਰਾ ਗਈ ਤੇ ਕਹਿਣ ਲੱਗੀ, ਗੁਰਵਿੰਦਰ, ਮੈਂ ਕੁਝ ਨਹੀਂ ਕਿਹਾ। ਉਸਨੇ ਬੜੀ ਮੁਸ਼ਕਲ ਨਾਲ ਬੋਲਣਾ ਚਾਹਿਆ, ਪਰ ਸੱਸ ਨੇ ਉਸਨੂੰ ਮੌਕਾ ਹੀ ਨਾ ਦਿੱਤਾ ਤੇ ਉਸਦੀ ਸੱਸ ਨੇ ਕਿਹਾ, ਮੈਂ ਦੱਸਦੀ ਹਾਂ ਨਾ, ਇਹ ਕੀ ਬੋਲੇਗੀ ਤੈਨੂੰ? ਜੋ ਪੈਸੇ ਤੂੰ ਅਲਮਾਰੀ ਵਿੱਚ ਰੱਖੇ ਸੀ, ਅੱਜ ਸਵੇਰੇ ਕੱਢ ਕੇ ਘਰੋਂ ਬਾਹਰ ਲੈ ਗਈ ਤੇ ਕਹਿ ਰਹੀ ਸੀ ਕਿ ਕਦੇ-ਕਦੇ ਤਾਂ ਚਾਰ ਪੈਸੇ ਹੱਥ ਆਉਂਦੇ ਹਨ, ਜੀਅ ਭਰ ਕੇ ਜ਼ਿੰਦਗੀ ਦਾ ਮਜ਼ਾ ਤਾਂ ਲੈ ਲਵਾਂ। ਤੇ ਇਹ ਵੀ ਕਹਿ ਰਹੀ ਸੀ ਕਿ ਜੇ ਤੂੰ ਕਿਸੇ ਕੰਮ ਦਾ ਹੁੰਦਾ ਤਾਂ ਉਸਦੀ ਜ਼ਿੰਦਗੀ ਇਸ ਤਰ੍ਹਾਂ ਬਰਬਾਦ ਨਾ ਹੁੰਦੀ। ਇਸ ਨੇ ਤਾਂ ਮੇਰੀ ਪਰਵਰਿਸ਼ ਤੇ ਮੇਰੇ ਚਰਿੱਤਰ ਤੇ ਵੀ ਸਵਾਲ ਉਠਾਏ ਨੇ। ਇਸ ਨੂੰ ਤਾਂ ਇਹ ਵੀ ਸ਼ੱਕ ਹੈ ਕਿ ਤੂੰ ਆਪਣੇ ਪਿਓ ਦੀ ਔਲਾਦ ਨਹੀਂ ਹੈ। ਸੱਸ ਨੇ ਹਰ ਹੱਦ ਪਾਰ ਕਰ ਦਿੱਤੀ ਸੀ ਤੇ ਰੋਂਦੇ ਹੋਏ ਗੁਰਪ੍ਰੀਤ ਦੀ ਬੁਰਾਈ ਕਰ ਰਹੀ ਸੀ। ਇਹ ਸੁਣ ਕੇ ਗੁਰਵਿੰਦਰ ਦਾ ਤਾਂ ਦਿਮਾਗ ਹੀ ਘੁੰਮ ਗਿਆ। ਉਸਨੇ ਮੁੜ ਕੇ ਕੋਲ ਖੜ੍ਹੀ ਗੁਰਪ੍ਰੀਤ ਦੇ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ ਤੇ ਕਿਹਾ, ਆਪਣੇ ਘਰ ਵਾਲੇ ਦੇ ਬਾਰੇ ਮੇਰੀ ਮਾਂ ਦੇ ਸਾਹਮਣੇ ਜ਼ੁਬਾਨ ਚਲਾਉਂਦੀ ਹੈ? ਉਹ ਗੁਰਪ੍ਰੀਤ ਦੇ ਨਾਲ ਲੜਨ ਲੱਗ ਗਿਆ ਤੇ ਕੁੜੀ ਜਿਸ ਨੂੰ ਬੁਖਾਰ ਚੜ੍ਹਿਆ ਸੀ, ਉਹ ਆਪਣੀ ਮਾਂ ਗੁਰਪ੍ਰੀਤ ਦੇ ਕੋਲ ਸੀ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਪਰੇਸ਼ਾਨ ਹੁੰਦੀ ਜਾ ਹੀ ਰਹੀ ਸੀ। ਪਰ ਗੁਰਵਿੰਦਰ ਤਾਂ ਆਪਣੇ ਪੈਸੇ ਖਰਚੇ ਜਾਣ ਕਰਕੇ ਬਹੁਤ ਗੁੱਸੇ ਵਿੱਚ ਸੀ ਤੇ ਕੁਝ ਗੁਰਪ੍ਰੀਤ ਦੀਆਂ ਗੱਲਾਂ ਦਾ ਉਸ ਨੂੰ ਬਹੁਤ ਗੁੱਸਾ ਆ ਗਿਆ। ਉਸਨੇ ਮਾਰ-ਮਾਰ ਕੇ ਗੁਰਪ੍ਰੀਤ ਨੂੰ ਲਹੂ ਲੁਹਾਨ ਕਰ ਦਿੱਤਾ। ਗੁਰਪ੍ਰੀਤ ਦਾ ਬੁੱਲ੍ਹ ਫਟ ਗਿਆ ਤੇ ਨੱਕ ਵਿੱਚੋਂ ਖੂਨ ਆਉਣ ਲੱਗਿਆ। ਬਾਕੀ ਸਰੀਰ ਤੇ ਵੀ ਕਈ ਨਿਸ਼ਾਨ ਪੈ ਗਏ। ਜਦੋਂ ਗੁਰਵਿੰਦਰ ਗੁਰਪ੍ਰੀਤ ਨੂੰ ਚੰਗੀ ਤਰ੍ਹਾਂ ਕੁੱਟ ਚੁੱਕਿਆ ਸੀ ਤਾਂ ਸੱਸ ਨੂੰ ਸਕੂਨ ਮਿਲਿਆ। ਉਹ ਤੇ ਉਸਦੀ ਧੀ ਅੰਦਰੋਂ ਅੰਦਰੀ ਖੁਸ਼ ਹੋ ਰਹੀਆਂ ਸੀ। ਗੁਰਵਿੰਦਰ ਜਦੋਂ ਗੁਰਪ੍ਰੀਤ ਨੂੰ ਮਾਰ-ਮਾਰ ਕੇ ਥੱਕ ਗਿਆ ਤਾਂ ਅੰਦਰ ਚਲਾ ਗਿਆ। ਅਲਮਾਰੀ ਵਿੱਚ ਉਸਨੇ ਦੇਖਿਆ ਤਾਂ ਉੱਥੇ ਸੱਚਮੁੱਚ ਪੈਸੇ ਨਹੀਂ ਸੀ। ਉਸ ਦਾ ਦਿਮਾਗ ਹੋਰ ਗਰਮ ਹੋ ਗਿਆ। ਉਹ ਬਾਹਰ ਨਿਕਲਿਆ ਤੇ ਉੱਚੀ-ਉੱਚੀ ਆਵਾਜ਼ ਵਿੱਚ ਇੱਕ ਵਾਰ ਫਿਰ ਗੁਰਪ੍ਰੀਤ ਤੇ ਫਟ ਗਿਆ ਅਤੇ ਗੁਰਪ੍ਰੀਤ ਨੂੰ ਕਹਿਣ ਲੱਗਿਆ, ਤੇਰੇ ਵਰਗੀ ਔਰਤ ਮੈਂ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ, ਜਿਸ ਨੂੰ ਆਪਣੇ ਪਤੀ ਦੀ ਇੱਜ਼ਤ ਦਾ ਖਿਆਲ ਨਾ ਹੋਵੇ। ਹੁਣੇ ਇਸੇ ਵਕਤ ਇਸ ਘਰੋਂ ਨਿਕਲ ਜਾ। ਗੁਰਪ੍ਰੀਤ ਹੈਰਾਨੀ ਨਾਲ ਗੁਰਵਿੰਦਰ ਨੂੰ ਦੇਖਦੀ ਰਹਿ ਗਈ, ਜਿਸ ਨੇ ਅੱਜ ਉਸ ਦੇ ਸਿਰ ਤੇ ਅਸਮਾਨ ਹੀ ਗਿਰਾ ਦਿੱਤਾ ਸੀ। ਕੁੜੀਆਂ ਸਕੂਲ ਤੋਂ ਵਾਪਸ ਆ ਗਈਆਂ ਤੇ ਦਰਵਾਜ਼ੇ ਤੇ ਖੜ੍ਹੀਆਂ ਹੈਰਾਨੀ ਨਾਲ ਇਹ ਸਾਰਾ ਦ੍ਰਿਸ਼ ਦੇਖ ਰਹੀਆਂ ਸੀ। ਗੁਰਪ੍ਰੀਤ ਹਿੰਮਤ ਕਰਕੇ ਜ਼ਮੀਨ ਤੋਂ ਉੱਠੀ। ਉਸ ਦੀ ਬਿਮਾਰ ਕੁੜੀ ਰੋ ਰਹੀ ਸੀ। ਗੁਰਵਿੰਦਰ ਤਾਂ ਬੋਲ ਕੇ ਅੰਦਰ ਚਲਾ ਗਿਆ। ਸੱਸ ਹੱਸ ਕੇ ਕਹਿੰਦੀ, ਚੱਲ ਹੁਣ ਨਿਕਲ ਸਾਡੇ ਘਰੋਂ ਤੇ ਆਪਣੀਆਂ ਇਹਨਾਂ ਮਨਹੂਸ ਕੁੜੀਆਂ ਨੂੰ ਵੀ ਲੈ ਜਾ ਨਾਲ। ਹੁਣ ਇੱਥੇ ਤੇਰੀ ਕੋਈ ਜਗ੍ਹਾ ਨਹੀਂ ਹੈ। ਗੁਰਪ੍ਰੀਤ ਦੀਆਂ ਅੱਖਾਂ ਰੋ-ਰੋ ਕੇ ਲਾਲ ਹੋ ਗਈਆਂ। ਉਹ ਚੁੱਪਚਾਪ ਉੱਠੀ ਤੇ ਆਪਣੀਆਂ ਕੁੜੀਆਂ ਨੂੰ ਲੈ ਕੇ ਘਰੋਂ ਬਾਹਰ ਨਿਕਲ ਗਈ। ਉਸ ਦੇ ਮਾਂ-ਪਿਓ ਗਰੀਬ ਜ਼ਰੂਰ ਸੀ, ਪਰ ਦਿਲ ਦੇ ਬੁਰੇ ਨਹੀਂ ਸੀ। ਉਹ ਤਿੰਨਾਂ ਕੁੜੀਆਂ ਨੂੰ ਲੈ ਕੇ ਉੱਥੇ ਚਲੀ ਗਈ। ਇੱਕ ਭਰਾ ਸੀ ਜੋ ਵਿਆਹਿਆ ਹੋਇਆ ਸੀ। ਉਸ ਦੀ ਭਾਬੀ ਨੇ ਗੁਰਪ੍ਰੀਤ ਨੂੰ ਦਿਲ ਤੋਂ ਸਵੀਕਾਰ ਕਰ ਲਿਆ। ਗੁਰਵਿੰਦਰ ਨੇ ਉਸ ਨੂੰ ਤਲਾਕ ਦੇ ਪੇਪਰ ਭੇਜ ਦਿੱਤੇ। ਇਹ ਦੇਖ ਕੇ ਗੁਰਪ੍ਰੀਤ ਦਾ ਮਨ ਬਹੁਤ ਦੁਖੀ ਹੋਇਆ। ਉਹ ਜਵਾਨ ਤੇ ਸੋਹਣੀ ਸੀ, ਇਸ ਲਈ ਕਈ ਵਾਰ ਉਸ ਦੇ ਲਈ ਰਿਸ਼ਤੇ ਆਏ, ਪਰ ਉਸ ਨੇ ਵਿਆਹ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ।
ਉਸ ਦੀ ਸਾਰੀ ਜ਼ਿੰਦਗੀ ਦਾ ਮਕਸਦ ਤਾਂ ਬਸ ਉਸ ਦੀਆਂ ਤਿੰਨੇ ਕੁੜੀਆਂ ਹੀ ਸੀ। ਗੁਰਪ੍ਰੀਤ ਨੇ ਘੱਟ ਪੜ੍ਹੀ ਲਿਖੀ ਹੋਣ ਦੇ ਬਾਅਦ ਵੀ ਹਿੰਮਤ ਨਹੀਂ ਹਾਰੀ। ਉਸ ਨੇ ਨੇੜੇ ਪੈਂਦੇ ਸਕੂਲ ਵਿੱਚ ਨੌਕਰੀ ਦੀ ਗੱਲ ਕੀਤੀ। ਉਹ ਸਿਰਫ਼ ਮੈਟ੍ਰਿਕ ਪਾਸ ਸੀ, ਪਰ ਉਸ ਨੂੰ ਲਾਇਬ੍ਰੇਰੀ ਦੀ ਟੀਚਰ ਦੀ ਜਗ੍ਹਾ 'ਤੇ ਰੱਖ ਲਿਆ ਗਿਆ। ਉਹ ਕਿਤਾਬਾਂ ਨੂੰ ਸੁਰੱਖਿਅਤ ਰੱਖਦੀ ਤੇ ਲਾਇਬ੍ਰੇਰੀ ਨੂੰ ਵੀ ਸਾਫ਼-ਸੁਥਰਾ ਰੱਖਦੀ। ਛੋਟੇ-ਛੋਟੇ ਬੱਚੇ ਕਿਤਾਬਾਂ ਨੂੰ ਪੜ੍ਹਨ ਆਉਂਦੇ ਤਾਂ ਉਹਨਾਂ ਦੀ ਮਦਦ ਕਰਦੀ। ਮਹੀਨੇ ਦੇ ਅਖੀਰ ਵਿੱਚ ਉਸ ਨੂੰ ਤਨਖਾਹ ਮਿਲ ਜਾਇਆ ਕਰਦੀ ਸੀ। ਘਰ ਦੇ ਵੱਲੋਂ ਤਾਂ ਕੋਈ ਉਸ 'ਤੇ ਦਬਾਅ ਨਹੀਂ ਪਾਉਂਦਾ ਸੀ। ਉਹ ਇਹ ਸਾਰੇ ਪੈਸੇ ਆਪਣੀਆਂ ਕੁੜੀਆਂ ਦੀ ਪੜ੍ਹਾਈ 'ਤੇ ਹੀ ਖਰਚ ਕਰ ਦਿੰਦੀ। ਕੁੜੀਆਂ ਹੁਸ਼ਿਆਰ ਸੀ। ਹੌਲੀ-ਹੌਲੀ ਉਹ ਵੱਡੀਆਂ ਹੁੰਦੀਆਂ ਗਈਆਂ। ਹਰ ਕਲਾਸ ਵਿੱਚ ਉਹ ਫਸਟ ਆਉਣ ਲੱਗੀਆਂ। ਸਕਾਲਰਸ਼ਿਪ ਮਿਲਣ ਦੇ ਕਰਕੇ ਉਹਨਾਂ ਦੀ ਪੜ੍ਹਾਈ ਦਾ ਖਰਚਾ ਹੋਰ ਵੀ ਘਟ ਗਿਆ। ਗੁਰਪ੍ਰੀਤ ਦੇ ਦਿਨ ਹੌਲੀ-ਹੌਲੀ ਇਸੇ ਤਰ੍ਹਾਂ ਬੀਤਦੇ ਗਏ। ਗੁਰਪ੍ਰੀਤ ਦੀਆਂ ਤਿੰਨੇ ਕੁੜੀਆਂ ਜਵਾਨ ਹੋ ਗਈਆਂ। ਵੱਡੀ ਵਾਲੀ ਕੁੜੀ ਨੇ ਸਕਾਲਰਸ਼ਿਪ 'ਤੇ ਡਾਕਟਰੀ ਦੀ ਪੜ੍ਹਾਈ ਪੂਰੀ ਕਰ ਲਈ ਤੇ ਉਹ ਇੱਕ ਹਸਪਤਾਲ ਵਿੱਚ ਚੰਗੀ ਨੌਕਰੀ 'ਤੇ ਲੱਗ ਗਈ। ਛੋਟੀਆਂ ਦੋਵੇਂ ਕੁੜੀਆਂ ਨੇ ਵੀ ਡਾਕਟਰੀ ਦੀ ਹੀ ਪੜ੍ਹਾਈ ਕੀਤੀ ਸੀ ਤੇ ਉਹਨਾਂ ਦੋਵਾਂ ਨੇ ਵੀ ਸਕਾਲਰਸ਼ਿਪ 'ਤੇ ਹੀ ਪੜ੍ਹਾਈ ਕੀਤੀ ਸੀ। ਗੁਰਪ੍ਰੀਤ ਉਹਨਾਂ ਨੂੰ ਦੇਖ-ਦੇਖ ਕੇ ਖੁਸ਼ ਹੁੰਦੀ ਸੀ। ਵੱਡੀ ਕੁੜੀ ਜਿਸ ਹਸਪਤਾਲ ਵਿੱਚ ਡਾਕਟਰ ਸੀ, ਛੋਟੀਆਂ ਦੋਵੇਂ ਕੁੜੀਆਂ ਵੀ ਉਸ ਦੇ ਕੋਲ ਹੀ ਟ੍ਰੇਨਿੰਗ ਕਰ ਰਹੀਆਂ ਸੀ। ਗੁਰਪ੍ਰੀਤ ਨੂੰ ਮੁੜ ਕੇ ਆਪਣੇ ਸਹੁਰਿਆਂ ਦਾ ਕਦੇ ਖਿਆਲ ਨਾ ਆਇਆ। ਉਸ ਦਿਨ ਉਹ ਆਪਣੀਆਂ ਕੁੜੀਆਂ ਦੀ ਪਸੰਦ ਦਾ ਖਾਣਾ ਬਣਾ ਰਹੀ ਸੀ। ਅੱਜ ਉਹਨਾਂ ਨੇ ਕਿਹਾ ਸੀ ਕਿ ਉਹ ਦੁਪਹਿਰ ਦੇ ਖਾਣੇ 'ਤੇ ਘਰ ਆਉਣਗੀਆਂ। ਖਾਣਾ ਬਣ ਗਿਆ ਤਾਂ ਗੁਰਪ੍ਰੀਤ ਨੇ ਵੱਡੀ ਕੁੜੀ ਨੂੰ ਫੋਨ ਕੀਤਾ ਤਾਂ ਉਸ ਦੀ ਕੁੜੀ ਕਹਿੰਦੀ, "ਮੰਮੀ, ਹਸਪਤਾਲ ਵਿੱਚ ਇੱਕ ਐਮਰਜੈਂਸੀ ਕੇਸ ਆਇਆ ਹੈ। ਬਹੁਤ ਬਜ਼ੁਰਗ ਔਰਤ ਹੈ, ਉਹ ਬਹੁਤ ਜ਼ਿਆਦਾ ਬਿਮਾਰ ਹੈ। ਪਤਾ ਨਹੀਂ ਕਿਸ ਵਕਤ ਉਸ ਦਾ ਸਾਹ ਰੁਕ ਜਾਵੇ। ਮੈਂ ਅਜੇ ਨਹੀਂ ਆ ਸਕਦੀ।" ਕੁੜੀ ਨੇ ਕਿਹਾ ਤਾਂ ਗੁਰਪ੍ਰੀਤ ਨੂੰ ਥੋੜ੍ਹਾ ਅਫ਼ਸੋਸ ਹੋਇਆ, ਪਰ ਉਹ ਜਾਣਦੀ ਸੀ ਕਿ ਉਸ ਦੀ ਕੁੜੀ ਦਾ ਕੰਮ ਹੀ ਇਹੋ ਜਿਹਾ ਹੈ, ਉਹ ਮਰੀਜ਼ਾਂ ਦੀ ਦੇਖਭਾਲ ਕੀਤੇ ਬਗੈਰ ਨਹੀਂ ਰਹਿ ਸਕਦੀ। ਹਸਪਤਾਲ ਜ਼ਿਆਦਾ ਦੂਰ ਨਹੀਂ ਸੀ। ਗੁਰਪ੍ਰੀਤ ਨੇ ਤਿੰਨਾਂ ਕੁੜੀਆਂ ਲਈ ਖਾਣਾ ਪੈਕ ਕੀਤਾ ਤੇ ਹਸਪਤਾਲ ਲੈ ਆਈ। ਹਸਪਤਾਲ ਵਿੱਚ ਅੱਜ ਬਹੁਤ ਭੀੜ ਸੀ। ਭੱਜ ਦੌੜ ਮੱਚੀ ਹੋਈ ਸੀ। ਗੁਰਪ੍ਰੀਤ ਨੇ ਕਾਊਂਟਰ 'ਤੇ ਜਾ ਕੇ ਆਪਣੀ ਕੁੜੀ ਦੇ ਬਾਰੇ ਪੁੱਛਿਆ। ਉਹ ਗੁਰਪ੍ਰੀਤ ਨੂੰ ਪਹਿਚਾਣਦੀ ਸੀ। ਉਹ ਹਸਪਤਾਲ ਦੀ ਇੱਕ ਵੱਡੀ ਡਾਕਟਰ ਸੀ। ਉਸ ਕੁੜੀ ਨੇ ਦੱਸਿਆ ਕਿ ਮੈਡਮ ਤਾਂ ਵਾਰਡ ਵਿੱਚ ਬਿਜ਼ੀ ਹੈ, ਇੱਕ ਪੇਸ਼ੈਂਟ ਆਇਆ ਹੈ ਤੇ ਉਹ ਮੈਡਮ ਦੇ ਇਲਾਵਾ ਕਿਸੇ ਹੋਰ ਦੀ ਸਮਝ ਵਿੱਚ ਨਹੀਂ ਆ ਰਿਹਾ। ਕਾਊਂਟਰ ਵਾਲੀ ਕੁੜੀ ਨੇ ਗੁਰਪ੍ਰੀਤ ਦੀ ਕੁੜੀ ਦਾ ਨਾਮ ਲਿਆ ਤਾਂ ਗੁਰਪ੍ਰੀਤ ਮੁਸਕਰਾਉਂਦੇ ਹੋਏ ਖਾਣਾ ਚੁੱਕ ਕੇ ਉੱਥੇ ਚਲੀ ਗਈ। ਵਾਰਡ ਵਿੱਚ ਕਦਮ ਰੱਖਦੇ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਾਹਮਣੇ ਉਸ ਦੀਆਂ ਤਿੰਨੇ ਕੁੜੀਆਂ ਬੜੇ ਪਰੇਸ਼ਾਨ ਚਿਹਰੇ ਲੈ ਕੇ ਇੱਕ ਮਰੀਜ਼ ਨੂੰ ਦੇਖ ਰਹੀਆਂ ਸੀ। ਉਹ ਮਰੀਜ਼ ਕੋਈ ਹੋਰ ਨਹੀਂ, ਇੱਕ ਬਜ਼ੁਰਗ ਔਰਤ ਸੀ ਜੋ ਲਾਚਾਰ ਅੰਦਾਜ਼ ਵਿੱਚ ਬੈੱਡ 'ਤੇ ਪਈ ਹੋਈ ਸੀ। ਉਸ ਦੀ ਨਬਜ਼ ਕਦੇ ਘਟ ਜਾਂਦੀ ਤੇ ਕਦੇ ਵੱਧ ਜਾਂਦੀ ਸੀ। ਹਾਲਤ ਇੰਨੀ ਬੁਰੀ ਸੀ ਕਿ ਲੱਗਦਾ ਸੀ ਕਿ ਕਿਸੇ ਵੀ ਸਮੇਂ ਇਸ ਦੀ ਮੌਤ ਹੋ ਸਕਦੀ ਹੈ।
ਪਰ ਗੁਰਪ੍ਰੀਤ ਦੀ ਹੈਰਾਨੀ ਦਾ ਕਾਰਨ ਕੁਝ ਹੋਰ ਹੀ ਸੀ। ਉਸ ਔਰਤ ਦੇ ਨਾਲ ਹੀ ਇੱਕ ਆਦਮੀ ਖੜ੍ਹਾ ਸੀ, ਜਿਸ ਦੇ ਸਿਰ ਦੇ ਵਾਲ ਸਫੈਦ ਹੋ ਗਏ ਸੀ ਤੇ ਚਿਹਰੇ ਤੇ ਝੁਰੜੀਆਂ ਦਾ ਜਾਲ ਵਿਛਿਆ ਹੋਇਆ ਸੀ। ਉਹ ਕੋਈ ਹੋਰ ਨਹੀਂ ਬਲਕਿ ਗੁਰਵਿੰਦਰ ਸੀ ਤੇ ਬੈੱਡ ਤੇ ਪਈ ਹੋਈ ਔਰਤ ਉਸ ਦੀ ਸੱਸ ਸੀ। ਪੈਰਾਂ ਦੀ ਆਵਾਜ਼ ਤੇ ਗੁਰਵਿੰਦਰ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਉਸਨੇ ਗੁਰਪ੍ਰੀਤ ਨੂੰ ਪਹਿਚਾਣ ਲਿਆ। ਗੁਰਪ੍ਰੀਤ ਦੀਆਂ ਤਿੰਨੇ ਕੁੜੀਆਂ ਨੇ ਵੀ ਮੁੜ ਕੇ ਦੇਖਿਆ ਤੇ ਕਹਿੰਦੀਆਂ, ਮੰਮੀ, ਤੁਸੀਂ ਇੱਥੇ ਕਿਉਂ ਆ ਗਏ? ਉਸ ਦੀਆਂ ਕੁੜੀਆਂ ਪਿਆਰ ਨਾਲ ਅੱਗੇ ਹੋਈਆਂ। ਗੁਰਪ੍ਰੀਤ ਨੇ ਬੜੀ ਮੁਸ਼ਕਲ ਨਾਲ ਖੁਦ ਨੂੰ ਸੰਭਾਲਿਆ ਤੇ ਖਾਣੇ ਵਾਲਾ ਟਿਫਨ ਉਹਨਾਂ ਦੇ ਅੱਗੇ ਕਰ ਦਿੱਤਾ। ਕੁੜੀਆਂ ਕਹਿੰਦੀਆਂ, ਮੰਮੀ, ਇੰਨੀ ਚਿੰਤਾ ਨਾ ਕਰਿਆ ਕਰ ਸਾਡੀ, ਇੱਥੇ ਹਸਪਤਾਲ ਵਿੱਚ ਖਾਣਾ ਮਿਲ ਜਾਂਦਾ ਹੈ, ਤੁਸੀਂ ਫਾਲਤੂ ਵਿੱਚ ਪਰੇਸ਼ਾਨ ਹੁੰਦੇ ਰਹਿੰਦੇ ਹੋ। ਤਿੰਨੇ ਕੁੜੀਆਂ ਮਾਂ ਦੇ ਗਲੇ ਲੱਗ ਗਈਆਂ ਤੇ ਉਸ ਦਾ ਮੱਥਾ ਚੁੰਮਣ ਲੱਗੀਆਂ। ਬੈੱਡ ਤੇ ਪਈ ਉਸ ਦੀ ਸੱਸ ਨੇ ਜ਼ਰਾ ਅੱਖਾਂ ਖੋਲ੍ਹ ਕੇ ਦੇਖਿਆ। ਗੁਰਪ੍ਰੀਤ ਦੀ ਕੁੜੀ ਭੱਜ ਕੇ ਉਸ ਦੇ ਕੋਲ ਜਾ ਪਹੁੰਚੀ ਤੇ ਦੁਬਾਰਾ ਉਸ ਦਾ ਬਲੱਡ ਪ੍ਰੈਸ਼ਰ ਚੈੱਕ ਕਰਨ ਲੱਗੀ। ਗੁਰਵਿੰਦਰ ਹੈਰਾਨ ਸੀ। ਅਚਾਨਕ ਹੀ ਉਹ ਅੱਗੇ ਹੋਇਆ ਤੇ ਉਸਨੇ ਗੁਰਪ੍ਰੀਤ ਦੇ ਸਾਹਮਣੇ ਦੋਵੇਂ ਹੱਥ ਜੋੜੇ ਤੇ ਕਿਹਾ, ਮੈਨੂੰ ਮਾਫ਼ ਕਰ ਦੇ ਗੁਰਪ੍ਰੀਤ, ਅਸੀਂ ਤੇਰੇ ਨਾਲ ਬਹੁਤ ਗਲਤ ਕੀਤਾ। ਤੇਰੀ ਗੱਲ ਸੁਣੇ ਬਗੈਰ ਮੈਂ ਤੈਨੂੰ ਘਰੋਂ ਕੱਢ ਦਿੱਤਾ। ਆਪਣੀਆਂ ਕੁੜੀਆਂ ਦਾ ਦੁਬਾਰਾ ਚਿਹਰਾ ਵੀ ਨਾ ਦੇਖਿਆ। ਮੈਨੂੰ ਵਿਸ਼ਵਾਸ ਨਹੀਂ ਆਉਂਦਾ ਕਿ ਇਹ ਮੇਰੀਆਂ ਹੀ ਕੁੜੀਆਂ ਨੇ ਜੋ ਇੰਨੀਆਂ ਸਫਲ ਨੇ। ਗੁਰਵਿੰਦਰ ਆਪਣੀਆਂ ਕੁੜੀਆਂ ਨੂੰ ਦੇਖ ਰਿਹਾ ਸੀ। ਪੂਰੇ ਵਾਰਡ ਵਿੱਚ ਇੱਕਦਮ ਸੰਨਾਟਾ ਛਾ ਗਿਆ। ਗੁਰਵਿੰਦਰ ਦੀਆਂ ਕੁੜੀਆਂ ਨੇ ਜਦੋਂ ਇਹ ਸੁਣਿਆ ਕਿ ਇਹ ਬਜ਼ੁਰਗ ਆਦਮੀ ਸਾਡਾ ਪਿਓ ਹੈ, ਤਾਂ ਉਹ ਇਹ ਸੁਣ ਕੇ ਇੱਕਦਮ ਹੈਰਾਨ ਹੋ ਗਈਆਂ ਤੇ ਬੈੱਡ ਤੇ ਪਈ ਹੋਈ ਗੁਰਵਿੰਦਰ ਦੀ ਮਾਂ ਤੜਫ ਰਹੀ ਸੀ। ਗੁਰਪ੍ਰੀਤ ਨੇ ਇੱਕ ਗਹਿਰਾ ਸਾਹ ਲਿਆ ਤੇ ਕਹਿੰਦੀ, ਮੰਮੀ ਜੀ, ਤੁਸੀਂ ਹਮੇਸ਼ਾ ਕਿਹਾ ਕਰਦੇ ਸੀ ਕਿ ਧੀਆਂ ਨੂੰ ਪੜ੍ਹਾ ਲਿਖਾ ਕੇ ਮੈਂ ਕੀ ਕਰਾਂਗੀ, ਤਾਂ ਫਿਰ ਅੱਜ ਦੇਖ ਲਓ ਕਿ ਕੁੜੀਆਂ ਨੂੰ ਪੜ੍ਹਾ ਲਿਖਾ ਕੇ ਮੈਨੂੰ ਕੀ ਮਿਲਿਆ। ਮੈਨੂੰ ਅੱਜ ਆਹ ਮਿਲਿਆ ਹੈ ਜੋ ਮੰਮੀ ਜੀ ਦਾ ਇਲਾਜ ਕਰ ਰਹੀਆਂ ਹਨ। ਗੁਰਪ੍ਰੀਤ ਨੇ ਕਿਹਾ ਤਾਂ ਬੈੱਡ ਤੇ ਪਈ ਉਸ ਦੀ ਸੱਸ ਨੇ ਆਪਣੇ ਕੰਬਦੇ ਹੱਥਾਂ ਨੂੰ ਚੁੱਕ ਕੇ ਗੁਰਪ੍ਰੀਤ ਦੇ ਸਾਹਮਣੇ ਜੋੜ ਦਿੱਤਾ। ਗੁਰਵਿੰਦਰ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਅਤੇ ਉਸਨੇ ਕਿਹਾ, ਤੇਰੇ ਜਾਣ ਤੋਂ ਬਾਅਦ ਮੈਂ ਦੂਜਾ ਵਿਆਹ ਕੀਤਾ ਸੀ, ਪਰ ਉਹ ਦੂਜੀ ਪਤਨੀ ਘਰ ਵਸਾਉਣ ਵਾਲੀ ਨਹੀਂ ਸੀ। ਉਸਨੇ ਸਾਨੂੰ ਬਹੁਤ ਦੁੱਖ ਦਿੱਤਾ। ਉਹ ਸਾਨੂੰ ਬਹੁਤ ਪਰੇਸ਼ਾਨ ਕਰਦੀ ਸੀ। ਉਸਨੇ ਮਾਂ ਦਾ ਇਹ ਹਾਲ ਕਰ ਦਿੱਤਾ ਤੇ ਅੰਤ ਵਿੱਚ ਆਪਣੇ ਕਿਸੇ ਯਾਰ ਬੇਲੀ ਨਾਲ ਭੱਜ ਗਈ। ਸਾਨੂੰ ਮਾਫ਼ ਕਰ ਦੇ ਗੁਰਪ੍ਰੀਤ। ਉਸ ਦੀ ਮਾਂ ਵਾਰ-ਵਾਰ ਮਾਫ਼ੀਆਂ ਮੰਗ ਰਹੀ ਸੀ, ਪਰ ਗੁਰਪ੍ਰੀਤ ਚੁੱਪ ਖੜ੍ਹੀ ਸੀ। ਉਸ ਦੀਆਂ ਤਿੰਨੇ ਕੁੜੀਆਂ ਆਪਣੀ ਦਾਦੀ ਦੇ ਕੋਲ ਖੜ੍ਹੀਆਂ ਸੀ ਤੇ ਉਸ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਜਲਦੀ ਉਸ ਦੀ ਆਤਮਾ ਸਰੀਰ ਛੱਡ ਗਈ। ਗੁਰਪ੍ਰੀਤ ਨੇ ਗੁਰਵਿੰਦਰ ਨੂੰ ਮਾਫ਼ ਕਰ ਦਿੱਤਾ। ਦੋਵਾਂ ਕੁੜੀਆਂ ਨੇ ਪਿਓ ਦੇ ਪੈਰੀਂ ਹੱਥ ਲਾਏ, ਪਰ ਇਸ ਤੋਂ ਜ਼ਿਆਦਾ ਉਹਨਾਂ ਦੇ ਲਈ ਪਿਓ ਦਾ ਕੋਈ ਮਹੱਤਵ ਨਹੀਂ ਸੀ। ਉਹ ਗੁਰਪ੍ਰੀਤ ਦੇ ਨਾਲ ਹੱਸਦੀਆਂ ਮੁਸਕਰਾਉਂਦੀਆਂ ਆਪਣੇ ਘਰ ਨੂੰ ਚਲੀਆਂ ਗਈਆਂ ਤੇ ਜਦੋਂ ਕਿ ਗੁਰਵਿੰਦਰ ਆਪਣੀ ਮਾਂ ਦੀ ਲਾਸ਼ ਦੇ ਕੋਲ ਇਕੱਲਾ ਬੈਠਾ ਖੁਦ ਤੇ ਅਫਸੋਸ ਕਰ ਰਿਹਾ ਸੀ।
ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ ਹੈ ਕਿ ਗੁਰਪ੍ਰੀਤ ਨੇ ਜੋ ਵੀ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ? ਕੀ ਗੁਰਪ੍ਰੀਤ ਨੂੰ ਮਾਫ ਕਰਕੇ ਗੁਰਵਿੰਦਰ ਦੇ ਨਾਲ ਜਾਣਾ ਚਾਹੀਦਾ ਸੀ ਜਾਂ ਨਹੀਂ ਜਾਣਾ ਚਾਹੀਦਾ ਸੀ? ਤੁਹਾਡੀ ਕੀ ਰਾਏ ਹੈ ਇਸ ਕਹਾਣੀ ਦੇ ਬਾਰੇ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਅਤੇ ਦਿਲਚਸਪ ਪਰਿਵਾਰਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।